ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਸ ਸਮੇਂ ਅਸੀਂ ਖੜ੍ਹੇ ਹਾਂ ਪਿੰਡ ਨਾਨਗਰਾਂ, ਜੋ ਕਿ ਨੰਗਲ ਦੇ ਨਜ਼ਦੀਕ ਹੈ, ਜਿੱਥੇ ਦੀ ਇੱਕ ਵੀਡੀਓ ਤੁਸੀਂ ਵੀ ਦੇਖੀ ਹੋਵੇਗੀ, ਕਿਉਂਕਿ ਅਲੱਗ-ਅਲੱਗ ਤਰੀਕੇ ਦੀਆਂ ਵੀਡੀਓਜ਼ ਤੁਸੀਂ ਸੋਸ਼ਲ ਮੀਡੀਆ 'ਤੇ ਦੇਖਦੇ ਹੋ। ਬਹੁਤ ਸਾਰੀਆਂ ਵੀਡੀਓਜ਼ ਉਹਦੇ ਵਿੱਚੋਂ ਅਜਿਹੀਆਂ ਹੁੰਦੀਆਂ ਨੇ ਜੋ ਅਲੱਗ ਹੁੰਦੀਆਂ ਨੇ, ਜੋ ਸਮਾਜ ਨੂੰ ਇੱਕ ਸੇਧ ਦੇਣ ਵਾਲੀਆਂ ਹੁੰਦੀਆਂ ਨੇ। ਅਤੇ ਅਜਿਹੀ ਇੱਕ ਵੀਡੀਓ ਭਾਈ ਸਾਹਿਬ ਦੀ, ਭਾਈ ਸਾਹਿਬ ਸਤਨਾਮ ਸਿੰਘ khalsa ਜੀ ਦੀ ਵੀ ਕਾਫੀ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਹ ਇੱਥੇ ਨਾਨਕਰਾ ਸਕੂਲ ਦੇ ਬਾਹਰ ਕੁਲਚਿਆਂ ਦੀ ਇੱਕ ਸਟਾਲ ਲਗਾਉਂਦੇ ਨੇ। ਪਰ ਵਿਲੱਖਣ ਗੱਲ ਇਹ ਆ ਕਿ ਇਹ ਕੁਲਚੇ ਜੋ ਖਾ ਕੇ ਜਾਂਦੇ ਨੇ, ਕੁਲਚੇ ਜੋ ਛਕਦੇ ਨੇ, ਲੋਕ ਆਉਂਦੇ ਨੇ, ਗਾਹਕ ਆਉਂਦੇ ਨੇ, ਉਹਨਾਂ ਤੋਂ ਕੋਈ ਪੈਸੇ ਦੀ ਡਿਮਾਂਡ ਨਹੀਂ ਕਰਦੇ। ਇਹਨਾਂ ਨੇ ਸਿਰਫ ਇੱਕ ਗੋਲਕ ਲਗਾਈ ਹੋਈ ਹੈ, ਜਿੱਥੇ ਕਿ ਆਪਣੀ ਖੁਸ਼ੀ ਦੇ ਨਾਲ ਕੋਈ ਵੀ ਆਪਣੀ ਜੋ ਭੇਟਾ ਪਾਉਣੀ ਹੋਵੇ ਉਹ ਪਾ ਸਕਦਾ। ਸੋ ਇਸ ਤਰ੍ਹਾਂ ਦੇ ਇਹਨਾਂ ਦੇ ਮਨ ਦੇ ਵਿੱਚ ਕਿਵੇਂ ਆਇਆ ਅਤੇ ਕਿਵੇਂ ਸ਼ੁਰੂ ਹੋਇਆ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਜਿੱਥੇ ਇੰਨੀ ਮਹਿੰਗਾਈ ਆ, ਤਾਂ ਆਪਣੀ ਖੁਸ਼ੀ ਦੇ ਨਾਲ ਕੁਲਚਿਆਂ ਦੀ ਸੇਵਾ ਦੇ ਲਈ ਇਹ ਗੋਲਕ ਲਗਾਈ ਹੋਈ ਆ। ਅਤੇ ਇਹਨਾਂ ਦੇ ਮਨ ਦੇ ਵਿੱਚ ਕਿਵੇਂ ਆਇਆ, ਕਿਵੇਂ ਸ਼ੁਰੂ ਹੋਇਆ ਅਤੇ ਕਿਵੇਂ ਦਾ ਲੋਕਾਂ ਵੱਲੋਂ ਰਿਸਪੌਂਸ ਆਇਆ, ਸਾਰੀ ਗੱਲਬਾਤ ਕਰਨ ਦੇ ਲਈ ਪਹੁੰਚੇ ਅਸੀਂ ਅੱਜ ਪਿੰਡ ਨਾਨਗਰਾਂ ਦੇ ਵਿੱਚ, ਕਿਉਂਕਿ ਤੁਸੀਂ ਵੀਡੀਓ ਸੋਸ਼ਲ ਮੀਡੀਆ 'ਤੇ ਤਾਂ ਇੰਸਟਾਗ੍ਰਾਮ 'ਤੇ ਤਾਂ ਦੇਖੀ ਆ, ਪਰ ਭਾਈ ਸਾਹਿਬ ਦੇ ਨਾਲ ਗੱਲਬਾਤ ਤੁਹਾਡੇ ਤੱਕ ਹਜੇ ਤੱਕ ਨਹੀਂ ਪਹੁੰਚੀ, ਸੋ ਉਹ ਵੀ ਪਹੁੰਚਾਉਂਦੇ ਹਾਂ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ ਜੀ।
ਸਭ ਤੋਂ ਪਹਿਲਾਂ ਤਾਂ ਜੀ ਨਾਮ ਦੱਸ ਦਿਓ।
ਮੇਰਾ ਨਾਮ ਸਤਨਾਮ ਸਿੰਘ ਹੈ ਜੀ।
ਸਤਨਾਮ ਸਿੰਘ khalsa ਜੀ, ਠੀਕ ਹੈ।
ਹਾਂਜੀ
ਅਤੇ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ 'ਤੇ ਜੀ। ਅਤੇ ਪਹਿਲਾਂ ਤਾਂ ਉਹੀ ਪਹਿਲਾ ਸਵਾਲ ਸਾਡੇ ਜੀ ਵੀ ਸ਼ੁਰੂ ਕਿਵੇਂ ਹੋਇਆ, ਕਿਵੇਂ ਤੁਹਾਡੇ ਦਿਮਾਗ 'ਚ ਆਇਆ ਵੀ ਇਸ ਤਰ੍ਹਾਂ ਦਾ ਇੱਕ ਉਪਰਾਲਾ ਕਰਨ ਬਾਰੇ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਇੰਨੀ ਮਹਿੰਗਾਈ ਆ, ਹਰੇਕ ਅਗਲਾ ਵੱਧ ਤੋਂ ਵੱਧ ਕਹਿੰਦਾ ਮੇਰੀ ਕਮਾਈ ਹੋਵੇ, ਪਰ ਤੁਸੀਂ ਤਾਂ ਸੇਵਾ ਹੀ ਲਾ ਦਿੱਤੀ ਇੱਕ ਤਰ੍ਹਾਂ ਦੀ ਵੀ ਆਪਣੀ ਮਰਜ਼ੀ ਦੇ ਨਾਲ ਗੋਲਕ ਦੇ ਵਿੱਚ ਪਾਓ ਪੈਸੇ। ਇਹ ਤੁਹਾਡਾ ਮਤਲਬ ਸ਼ੁਰੂਆਤ ਕਿਵੇਂ ਹੋਈ ਜੀ ਇਹ?
ਹਾਂਜੀ ਪਹਿਲਾਂ ਤਾਂ ਮੈਂ ਹਾਂਜੀ ਪਹਿਲਾਂ ਮੈਂ ਪਾਠ ਕਰਦਾ ਸੀਗਾ ਜੀ।
ਅੱਛਾ ਜੀ।
ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਡਿਊਟੀਆਂ ਵੀ ਲਾਈਆਂ ਅਖੰਡ ਪਾਠ ਸਾਹਿਬ ਦੀਆਂ ਜੀ।
ਅੱਛਾ ਜੀ। ਠੀਕ ਹੈ ਜੀ।
ਅਤੇ ਅਸੀਂ ਸਾਡੇ ਘਰ ਵਾਲੇ ਹੁੰਦੇ ਸੀਗੇ।
ਅੱਛਾ ਜੀ, ਵਾਈਫ ਤੁਹਾਡੇ ਨੇ।
ਹਾਂਜੀ, ਅਤੇ ਅਸੀਂ ਉਹਨਾਂ ਨਾਲ ਵਿਚਾਰ ਕੀਤੀ ਵੀ ਬਾਬਾ ਨਾਨਕ ਜੀ ਨੇ ਕਿਹਾ ਵੀ ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ।
ਅੱਛਾ ਜੀ। ਹਾਂ, ਨਾ ਵੰਡ ਛਕੋ।
ਫਿਰ ਸਾਨੂੰ ਫਿਰ ਕਿਰਤ ਕਰਨੀ ਚਾਹੀਦੀ ਹੈ। ਹੈ ਤਾਂ ਇਹ ਵੀ ਠੀਕ ਹੈ, ਪਰ ਇੱਥੋਂ ਫਿਰ ਮਹਿਸੂਸ ਹੋਇਆ, ਘਰ ਵਾਲਿਆਂ ਨਾਲ ਆਪਣੇ ਗੱਲਬਾਤ ਕੀਤੀ ਮੈਂ, ਕਹਿੰਦੇ ਕੋਈ ਗੱਲ ਨਹੀਂ, ਠੀਕ ਹੈ।
ਹਾਂ ਹਾਂ ਹਾਂ।
ਫਿਰ ਅਸੀਂ ਇਹ ਕੰਮ ਕਾਰ ਛੱਡਣ ਦਾ ਫੈਸਲਾ ਲੈ ਲਿਆ, ਫਿਰ ਅਸੀਂ ਆਪਣੀ ਕਿਰਤ ਕਰਾਂਗੇ।
ਅੱਛਾ ਜੀ। ਠੀਕ ਹੈ ਜੀ।
ਉਹ ਤੋਂ ਬਾਅਦ 'ਚ ਹੋਰ ਵੀ ਕਈ ਕੰਮ ਕੀਤੇ ਹੈ। ਫਿਰ ਉਹ ਮੇਰੇ ਘਰ ਵਾਲੇ ਬਹੁਤ ਅੱਛੇ ਸੁਭਾਅ ਦੇ ਸਨ ਉਹ, ਜਿਵੇਂ ਕਿ ਸਾਰਿਆਂ ਨੂੰ ਪਤਾ ਇੱਥੇ ਵੀ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਅਤੇ ਕਾਰਨ ਇਹ ਹੋਇਆ, ਜਦੋਂ ਉਹਨਾਂ ਨੇ ਕਿਹਾ ਨਾ, ਮੇਰਾ ਸਾਥ ਦਿੱਤਾ, ਅਤੇ ਫਿਰ ਮੈਨੂੰ ਬੜੀ ਖੁਸ਼ੀ ਹੋਈ ਹੈ।
ਠੀਕ ਹੈ ਜੀ।
ਉਹ ਕਹਿੰਦੇ, ਮੈਂ ਕਿਹਾ ਵੀ ਇਸ ਤਰ੍ਹਾਂ ਕੁਲਚਿਆਂ ਦਾ ਕੰਮ ਚਲਾ ਲਈਏ ਅਸੀਂ, ਫਾਸਟ ਫੂਡ ਦਾ।
ਠੀਕ ਹੈ ਜੀ।
ਕਹਿੰਦੇ ਚਲਾ ਲਓ, ਤੁਹਾਡੇ ਨਾਲ ਪੂਰਾ ਸਾਥ ਦੇਵਾਂਗੇ।
ਠੀਕ ਹੈ। ਅੱਛਾ ਜੀ।
ਫਿਰ ਪਹਿਲਾਂ ਅਸੀਂ ਕੁਲਚੇ, ਬਰਗਰ, ਨਿਊਡਲ, ਟਿੱਕੀਆਂ, ਜੋ ਵੀ ਸਮਾਨ ਉਹ ਸਾਰਾ ਬਣਾਉਂਦੇ ਸੀਗੇ ਅਸੀਂ।
ਠੀਕ ਹੈ ਜੀ।
ਪਰ ਉਹ ਪਿਛਲੇ ਸਾਲ ਉਹਨਾਂ ਦਾ ਨਾ ਜੀ ਸੰਨ ਬਾਈ ਦੇ ਵਿੱਚ ਤਿੰਨ ਸਾਲ ਹੋ ਗਏ ਨਾ, ਐਕਸੀਡੈਂਟ ਹੋ ਗਿਆ ਸੀਗਾ।
ਤੁਹਾਡੇ ਘਰਦਿਆਂ ਦੇ?
ਹਾਂਜੀ।
ਅੱਛਾ ਜੀ।
ਉਹ ਫਿਰ ਮਾਲਕ ਕੋਲ ਚਲੇ ਗਈ ਫਿਰ।
ਅੱਛਾ।
ਫਿਰ ਇੱਕ ਸਾਲ ਤੱਕ ਕੰਮ ਬੰਦੇ ਰਿਹਾ।
ਅੱਛਾ ਜੀ।
ਫਿਰ ਉਹ ਤੋਂ ਬਾਅਦ ਫਿਰ ਮੈਂ ਕੰਮ ਸ਼ੁਰੂ ਕੀਤਾ ਜੀ।
ਅੱਛਾ ਜੀ।
ਫਿਰ ਉਹਨਾਂ ਦੀ ਯਾਦ ਦੇ ਵਿੱਚ ਇੰਨਾ ਜਿਹਨੇ ਚੰਗਾ ਸੁਭਾਅ ਸੀਗਾ ਸਾਡਾ, ਕਦੀ ਝਗੜਾ ਨਹੀਂ ਹੋਇਆ, ਸਾਡੇ ਮਾਤਾ ਪਿਤਾ ਨਾਲ ਕਦੀ ਝਗੜਾ ਨਹੀਂ ਹੋਇਆ, ਬੜੇ ਪਿਆਰ ਨਾਲ ਰਹਿੰਦੇ ਸੀਗੇ।
ਹੂੰ।
ਇੱਥੇ ਵੀ ਉਹ ਸਾਰਾ ਦਿਨ ਇੱਥੇ ਕੰਮ ਲੱਗੇ ਰਹਿੰਦੇ ਸੀ, ਘਰ ਵੀ ਕੰਮ ਕਰਦੇ ਸੀ, ਮੇਰੇ ਨਾਲ ਕਹਿਣ ਦਾ ਮਤਲਬ ਵੱਧ ਕੰਮ ਕਰਦੇ ਸੀਗੇ ਉਹ।
ਠੀਕ ਹੈ ਜੀ।
ਫਿਰ ਮੈਨੂੰ ਫਿਰ ਆਇਆ, ਮੈਂ ਕਿਹਾ ਉਹਦੀ ਯਾਦ ਵਿੱਚ ਹੀ ਫਿਰ ਮੈਂ ਇਹ ਕੰਮ ਸ਼ੁਰੂ ਕਰਤਾ ਵੀ ਆਪਣੀ ਖੁਸ਼ੀ ਨਾਲ ਜਿਹੜਾ ਮਰਜ਼ੀ ਕੋਈ ਜਿੰਨੇ ਮਰਜ਼ੀ ਪੈਸੇ ਕੋਲ ਵਿੱਚ ਪਾ ਜਾਵੇ।
ਹੂੰ। ਠੀਕ ਹੈ।
ਠੀਕ ਹੈ ਜੀ।
ਮਤਲਬ ਕੋਈ ਉਹ ਨਹੀਂ, ਕੋਈ ਰੇਟ ਨਹੀਂ ਤੁਸੀਂ ਰੱਖਿਆ ਕੁਲਚੇ ਦਾ, ਵੀ ਜਿੰਨੇ ਕਿਸੇ ਦੀ ਮੰਨ ਕੋਈ ਦਸ ਪਾ ਜਾਵੇ, ਕੋਈ ਵੀਹ, ਕੋਈ ਪੰਜਾਹ, ਜਿੰਨੀ ਅਗਲੇ ਦੀ ਹਿੰਮਤ ਹੈ ਜਾਂ ਸ਼ਰਧਾ ਅਗਲੇ ਦੀ, ਉਹ ਪਾ ਦਿੰਦਾ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਕਿਵੇਂ ਦਾ ਰਿਸਪੌਂਸ ਕਿਵੇਂ ਦਾ ਮਿਲ ਰਿਹਾ, ਵੀ ਕਿੱਦਾਂ ਦੇ ਲੋਕ ਆਉਂਦੇ ਨੇ? ਕਿਉਂਕਿ ਬਿਨਾਂ ਪਾਉਣੇ ਵਾਲੇ ਵੀ ਜਿਵੇਂ ਸਕੂਲ ਆ ਕੇ ਸਟੂਡੈਂਟਸ ਕੋਲ ਜ਼ਿਆਦਾਤਰ ਪੈਸੇ ਘੱਟ ਹੀ ਹੁੰਦੇ ਨੇ, ਤਾਂ ਕਿਵੇਂ ਲੱਗਦਾ ਵੀ ਹਰੇਕ ਕੋਈ ਸੇਵਾ ਪਾ ਕੇ ਜਾਂਦਾ?
ਹਾਂਜੀ ਹਾਂਜੀ। ਕਿਸੇ
ਹਾਲਾਂਕਿ ਤੁਹਾਡੀ ਚਲੋ ਇਹ ਮੋਟਿਵ ਤੁਹਾਡਾ ਨਹੀਂ ਹੈਗਾ ਵੀ ਪੈਸਿਆਂ ਤੱਕ, ਕਿਉਂਕਿ ਜੇ ਪੈਸਿਆਂ ਦਾ ਹੁੰਦਾ ਤਾਂ ਤੁਸੀਂ ਰੇਟ ਹੀ ਰੱਖਦੇ ਹੈ ਨਾ।
ਹਾਂਜੀ ਹਾਂਜੀ।
ਤੁਸੀਂ ਸੇਵਾ ਸ਼ੁਰੂ ਕੀਤੀ ਆ, ਪਰ ਫਿਰ ਵੀ ਅਸੀਂ ਆਪਣੇ ਵਿਊਅਰਸ ਦੇ ਜੋ ਮਨ ਦੇ ਵਿੱਚ ਸਵਾਲ ਨੇ ਉਹਦੇ ਲਈ ਪੁੱਛ ਰਹੇ ਹਾਂ ਵੀ ਕਿਸ ਤਰ੍ਹਾਂ ਦੇ ਗਾਹਕ ਆਉਂਦੇ ਨੇ, ਵੀ ਹਰੇਕ ਕੋਈ ਪਾ ਕੇ ਜਾਂਦਾ ਜੀ ਕਿ ਨਹੀਂ ਵੀ?
ਗਾਹਕ ਹਰ ਇੱਕ ਤਰ੍ਹਾਂ ਦੇ ਆਉਂਦੇ ਜੀ, ਪਾ ਕੇ ਵੀ ਜਾਂਦੇ ਆ, ਨਹੀਂ ਵੀ ਪਾ ਕੇ ਜਾਂਦੇ ਆ, ਕਈ ਵਾਰ ਡੁਪਲੀਕੇਟ ਵੀ ਆ ਜਾਂਦੇ ਆ।
ਅੱਛਾ ਜੀ। ਅੱਛਾ ਜੀ।
ਹਾਂਜੀ ਹਾਂਜੀ ਹਾਂਜੀ।
ਅੱਛਾ, ਵੀ ਨੋਟ ਡੁਪਲੀਕੇਟ ਪਾ ਜਾਂਦੇ ਆ ਜੀ। ਅੱਛਾ ਜੀ।
ਕਿਸੇ ਵੇਲੇ ਇਸ ਤਰ੍ਹਾਂ ਵੀ ਹੋ ਜਾਂਦਾ। ਬਾਕੀ ਮਾਲਕ ਦੀ ਕਿਰਪਾ, ਆਪਣਾ ਗੁਜ਼ਾਰਾ ਹੋਈ ਜਾਂਦਾ ਜੀ।
ਠੀਕ ਹੈ ਜੀ। ਠੀਕ ਹੈ।
ਤਾਂ ਬੱਚੇ ਸਾਡੇ ਪੜ੍ਹਦੇ ਆ।
ਅੱਛਾ ਜੀ।
ਬਾਕੀ ਸਾਡੇ ਦੋ ਬੱਚੇ ਆ ਜੀ, ਬੇਟੀ ਦਰਸ਼ਨ ਕੌਰ ਹੈ, ਬੇਟਾ ਨਾਂ ਹਰਜੀਤ ਸਿੰਘ ਹੈ ਜੀ।
ਕਿੰਨੇ ਬੱਚੇ ਨੇ ਜੀ ਤੁਹਾਡੇ? ਠੀਕ ਹੈ। ਅੱਛਾ ਜੀ। ਠੀਕ ਹੈ। ਕੀ ਕਰਦੇ ਨੇ ਦੋਵੇਂ ਬੱਚੇ ਜੀ?
ਸਾਡੀ ਜਿਹੜੀ ਲੜਕੀ ਹੈ ਉਹ ਪ੍ਰਾਈਵੇਟ ਪੜ੍ਹਾਈ ਕਰਦੀ ਪਈ ਹੈ ਜੀ।
ਠੀਕ ਹੈ ਜੀ।
ਜਿਹੜਾ ਬੱਚਾ ਐਮ ਬੀ ਕੌਮ ਕਰਨ ਲੱਗਿਆ ਜੀ, ਹੁਣੇ ਪਾਸ ਹੋਇਆ ਬਾਰ੍ਹਵੀਂ ਜੀ।
ਠੀਕ। ਠੀਕ।
ਹਾਂਜੀ
ਤੇ ਕਿਵੇਂ ਮਤਲਬ ਹੁਣ ਜਿਵੇਂ ਕੁਲਚੇ ਲੈ ਕੇ ਆਉਂਦੇ ਹੋ ਤੁਸੀਂ, ਇਹ ਡਬਲ ਰੋਟੀਆਂ ਵੀ ਮੁੱਲ ਆਉਂਦੀਆਂ ਨੇ, ਛੋਲੇ ਵੀ ਮੁੱਲ ਆਉਂਦੇ ਹੋਣੇ ਹੈ ਨਾ, ਹੋਰ ਵੀ ਮਸਾਲੇ ਸਮਾਨ, ਗੈਸ ਵੀ ਆ, ਤੁਹਾਡਾ ਸੈਟਅਪ ਵੀ ਆ, ਦੁਕਾਨ ਦਾ ਵੀ ਕਿਰਾਇਆ ਵੀ ਜਾਂਦਾ ਹੋਣਾ ਹੈ ਨਾ, ਤੇ ਇਹ ਮਤਲਬ ਖਰਚੇ ਕਿਵੇਂ ਪੂਰੇ ਹੋ ਜਾਂਦੇ ਨੇ ਜੀ ਫਿਰ?
ਹਾਂਜੀ ਹਾਂਜੀ, ਇਹਦੇ ਵਿੱਚ ਹੀ ਹੁੰਦੇ ਜੀ।
ਅੱਛਾ ਜੀ।
ਬਾਬਾ ਨਾਨਕ ਦੀ ਕਿਰਪਾ ਦੇ ਨਾਲ, ਉਹਨਾਂ ਦੀ ਕਿਰਪਾ ਨਾਲ ਸਭ ਕੁਝ ਠੀਕ ਠਾਕ ਹੈ ਜੀ।
ਕਦੇ ਜੇਬ 'ਚੋਂ ਤਾਂ ਨਹੀਂ ਪੈਂਦੇ ਜੀ?
ਨਹੀਂ, ਜੇਬ 'ਚੋਂ ਨਹੀਂ ਪੈਂਦੇ ਜੀ।
ਅੱਛਾ ਜੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਪੂਰੇ ਹੋ ਜਾਂਦੇ ਨੇ ਜੀ। ਤੇ ਇਲਾਕੇ ਦੇ ਲੋਕਾਂ ਦਾ ਤੇ ਸੰਗਤ ਦਾ ਕਿਵੇਂ ਦਾ ਰਿਸਪੌਂਸ ਆ ਤੁਹਾਨੂੰ?
ਹੈਲੋ। ਬਹੁਤ ਵਧੀਆ ਰਿਸਪੋਂਸ ਹੈ ਜੀ, ਬਹੁਤ ਵਧੀਆ ਜੀ।
ਅੱਛਾ ਜੀ।
ਹਾਂਜੀ।
ਕਿਵੇਂ ਗੱਲਬਾਤ ਕਰਦੇ ਨੇ ਤੁਹਾਨੂੰ ਆ ਕੇ, ਕੀ ਕਹਿੰਦੇ ਹੋਣੇ?
ਹਾਂ, ਬਹੁਤ ਵਧੀਆ, ਕਈ ਕਹਿੰਦੇ ਬਹੁਤ ਵਧੀਆ ਕੰਮ ਕਰਦੇ ਜੀ।
ਠੀਕ ਹੈ।
ਹਾਂਜੀ, ਕੋਈ ਕਹਿੰਦੇ ਸਾਨੂੰ ਰੇਟ ਲਿਖ ਕੇ ਲਾਓ, ਸਾਨੂੰ ਰੇਟ ਦੱਸੋ ਜੀ। ਅਸੀਂ ਕਿਹਾ ਆਪਣੀ ਖੁਸ਼ੀ ਨਾਲ ਪਾਈ ਜੋ ਵੀ ਤੁਸੀਂ ਪਾਉਣਾ ਹੈਗਾ।
ਅੱਛਾ। ਮਤਲਬ ਉਹ ਵੀ ਕਰਦੇ ਹੋਣਗੇ ਬਹਿਸ ਵੀ ਆ ਕੇ ਨਾ ਕਈ ਲੋਕ ਵੀ ਲ- ਦੱਸੋ ਜ਼ਰੂਰ ਪੈਸੇ ਜੀ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਆਉਂਦੇ ਜੀ ਪੱਕਾ ਇੱਥੇ ਖਾਣ ਲਈ?
ਹਾਂਜੀ ਹਾਂਜੀ ਭਾਜੀ।
ਕਿੰਨੇ ਟਾਈਮ ਤੋਂ ਖਾਂਦੇ ਹੋ?
ਭਾਜੀ ਜਦ ਤੋਂ ਦੁਕਾਨ ਖੁੱਲੀ ਉਦੋਂ ਤੋਂ ਆਉਂਦੇ ਪਈ ਹੈ।
ਤੇ ਕਿਵੇਂ ਲੱਗਦੇ ਨੇ ਕੁਲਚੇ?
ਹਾਂਜੀ, ਨਹੀਂ ਬਹੁਤ ਵਧੀਆ ਲੱਗਦਾ।
ਵੈਸੇ ਤਾਂ ਅਸੀਂ ਖਾਧੇ ਨੇ, ਸਾਨੂੰ ਤਾਂ ਬਹੁਤ ਸਵਾਦ ਲੱਗੇ ਨੇ ਹਰੇਕ ਦਾ।
ਹਾਂਜੀ ਹਾਂਜੀ ਹਾਂਜੀ, ਨਹੀਂ ਨਹੀਂ, ਵਧੀਆ ਏ, ਵਧੀਆ ਕੰਮ, ਹਾਂਜੀ।
ਅੱਛਾ ਜੀ। ਇਹ ਜਿਹੜਾ ਇਹਨਾਂ ਨੇ ਕੰਸੈਪਟ ਸ਼ੁਰੂ ਕੀਤਾ ਵੀ ਗੁਰੂ ਦੀ ਗੋਲਕ ਇਹ ਇੱਕ ਤਰ੍ਹਾਂ ਦੀ ਹੈ ਨਾ, ਕਿਉਂਕਿ ਗਰੀਬ ਦਾ ਮੂੰਹ ਗੁਰੂ ਦੀ ਗੋਲਕ ਹੈ ਨਾ ਕਿਹਾ ਜਾਂਦਾ ਹੈ ਸਿੱਖ ਧਰਮ ਦੇ ਵਿੱਚ, ਤੇ ਇਹਨਾਂ ਨੇ ਜੋ ਮਤਲਬ ਲੋਕਾਂ ਵੱਲੋਂ ਉਹਨਾਂ ਦੀ ਸ਼ਰਧਾ ਤੇ ਛੱਡਤਾ ਵੀ ਤੁਸੀਂ ਪਾਓ ਜੇ ਨਾ ਪਾਓ, ਤੁਹਾਨੂੰ ਕਿਵੇਂ ਲੱਗਿਆ ਇਹਨਾਂ ਦਾ ਇਹ ਕੰਸੈਪਟ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ। ਹੂੰ ਹੂੰ। ਵਧੀਆ ਲੱਗੇ, ਜਿਸ ਤਰ੍ਹਾਂ ਕੋਈ ਨਹੀਂ ਵੀ ਦੇਣੇ ਵਾਲਾ ਹਨਾ, ਦਿਲ ਕਰਦਾ ਖਾਣ ਨੂੰ, ਉਹ ਵੀ ਲੈ ਸਕਦਾ।
ਹਾਂ ਹਾਂ, ਠੀਕ।
ਹਾਂਜੀ ਭਾਜੀ, Thank you.
ਸੋ ਦੇਖਿਆ ਤੁਸੀਂ ਵੀ ਗਾਹਕਾਂ ਦਾ ਵੀ ਪੂਰਾ ਵਧੀਆ ਰਿਸਪੌਂਸ ਆ। ਤੇ ਮਤਲਬ ਕਦੇ ਕੋਈ ਮੁਸ਼ਕਲ ਵੀ ਆਉਂਦੀ ਹੈ ਜੀ ਇੱਥੇ?
ਨਹੀਂ, ਮੁਸ਼ਕਿਲ ਕੋਈ ਨਹੀਂ, ਬਾਬਾ ਨਾਨਕ ਦੀ ਕਿਰਪਾ ਜੀ, ਬਹੁਤ ਵੱਡੀ ਕਿਰਪਾ ਜੀ ਉਹਦੀ।
ਕਿਉਂਕਿ ਹਰ ਤਰ੍ਹਾਂ ਦੇ ਸਮਾਜ 'ਚ ਲੋਕ ਨੇ, ਕੋਈ ਇੱਦਾਂ ਦਾ ਤੰਗ ਪਰੇਸ਼ਾਨ ਕਰਨ ਵਾਲੇ ਵੀ ਆਉਂਦੇ ਹੋਣਗੇ?
ਨਹੀਂ, ਤੰਗ ਪਰੇਸ਼ਾਨ ਨਹੀਂ ਕੋਈ ਕਰਦਾ ਜੀ।
ਅੱਛਾ ਜੀ, ਵੀ ਸਾਰੇ ਵਧੀਆ ਰਿਸਪੈਕਟ ਕਰਦੇ ਨੇ।
ਹਾਂਜੀ, ਠੀਕ ਹੈ, ਸਭ ਵਧੀਆ ਜੀ।
ਠੀਕ ਹੈ। ਤੁਸੀਂ ਗ੍ਰੰਥੀ ਸਿੰਘ ਦੀ ਡਿਊਟੀ ਵੀ ਨਿਭਾਈ ਹੈ ਜੀ ਇੱਥੇ?
ਹਾਂ ਜੀ, ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਨਿਭਾਈ ਪਹਿਲਾਂ ਜੀ।
ਨਿਭਾਈ ਹੋਈ ਹੈ ਪਹਿਲਾਂ, ਠੀਕ।
ਹਾਂਜੀ, ਆਪਣੇ ਗੁਰਦੁਆਰਾ ਸਾਹਿਬ ਵੀ ਗ੍ਰੰਥੀ ਲੱਗੇ ਰਹੇ ਜੀ।
ਅੱਛਾ ਅੱਛਾ, ਠੀਕ ਠੀਕ ਹੈ।
ਹਾਂਜੀ, ਮਨ
ਤੇ ਇਹ ਇਹ ਮਤਲਬ ਗੋਲਕ ਲਗਾਈ ਨੂੰ ਕਿੰਨਾ ਸਮਾਂ ਹੋ ਗਿਆ ਤੁਹਾਨੂੰ?
ਇਹਨਾਂ ਨੂੰ ਤਕਰੀਬਨ ਦੋ ਸਾਲ ਹੋ ਗਏ ਜੀ, ਦੋ ਸਾਲ ਤੋਂ ਚੱਲ ਰਿਹਾ ਜੀ ਇਸ ਤਰ੍ਹਾਂ ਜੀ।
ਠੀਕ ਹੈ, ਠੀਕ। ਇਹ ਫਿਰ ਕਦੋਂ ਸ਼ਾਮ ਨੂੰ ਖੋਲ੍ਹ ਕੇ ਦੇਖਦੇ ਜੀ?
ਹਾਂਜੀ, ਸ਼ਾਮ ਨੂੰ ਜੀ।
ਠੀਕ ਹੈ। ਜਿਵੇਂ ਤੁਸੀਂ ਕਹਿੰਦੇ ਹੋ ਨਕਲੀ ਨੋਟ ਵੀ ਨਿਕਲੇ ਆਉਂਦੇ ਨੇ, ਫਿਰ ਉਹ ਦੇਖ ਕੇ ਮਨ 'ਚ ਕੀ ਆਉਂਦਾ?
ਉਹ ਗਿਣਤੀ ਮਿਣਤੀ ਕਰੀਦੀ ਨਹੀਂ ਹੈਗੀ ਅਸੀਂ, ਉਹ ਜਿਹੜੇ ਨਕਲੀ ਹੁੰਦੇ ਵੱਖ ਰੱਖਦੇ ਕੱਢ ਕੇ, ਬਾਕੀ ਦੂਜਾ ਸਮਾਨ ਸਵੇਰ ਨੂੰ ਫੇਰ ਲਿਆਈਦਾ ਜਾ ਕੇ ਜੀ।
ਅੱਛਾ ਜੀ। ਅੱਛਾ ਜੀ।
ਹਾਂਜੀ।
ਮੈਂ ਫਿਰ ਵੀ ਇਹ ਸੋਚਦੇ ਹੋਵੋਗੇ ਕਿ ਨਹੀਂ ਵੀ ਇਹ ਕੌਣ, ਵੀ ਉਹਦੇ ਨਾਲ ਤਾਂ ਨਾ ਹੀ ਪਾਉਂਦੇ ਹਨਾ?
ਨਹੀਂ ਜੀ, ਚਲੋ ਇਹ ਤਾਂ ਹੁਣ ਮਾਲਕ ਦਾ ਜੋ ਵੀ ਕਿਰਪਾ ਹੁੰਦੀ ਹੈ।
ਨਹੀਂ, ਉਹ ਕੀ ਲੱਗਦਾ ਵੀ ਉਹ ਇੱਕ ਤਰ੍ਹਾਂ ਜਿਵੇਂ ਮਜ਼ਾਕ ਹੀ ਹੋ ਗਿਆ ਉਹ ਤਾਂ ਫਿਰ ਉਹਦੇ ਨਾਲ, ਕਿਉਂਕਿ ਤੁਸੀਂ ਤਾਂ ਮੇਰੇ ਹਿਸਾਬ ਨਾਲ ਕਹਿੰਦੇ ਹੀ ਨਹੀਂ ਕਿਸੇ ਨੂੰ ਵੀ ਪਾਓ ਜੇ ਨਾ ਵੀ ਪਾਓ ਹਨਾ।
ਹੁਣ ਤੁਹਾਨੂੰ ਪਤਾ ਜੀ ਸਾਰੇ ਕੰਮਾਂ ਦਾ, ਜਿਸ ਤਰ੍ਹਾਂ ਅਸੀਂ ਕੋਈ ਚੰਗਾ ਕੰਮ ਵੀ ਕਰਦੇ ਹੈ, ਉਹਦਾ ਮਿਸਯੂਜ ਵੀ ਹੋ ਜਾਂਦਾ ਨਾਲ, ਇਹਦਾ ਪਹਿਲੂ ਹੈਗਾ ਹੀ ਹੈ ਜੀ।
ਹਾਂ, ਠੀਕ।
ਹਾਂਜੀ,
ਤੇ ਇੱਥੇ ਹੋਰ ਵੀ ਜਿਵੇਂ ਦੁਕਾਨਾਂ ਲੱਗੀ ਹੋਈਆਂ ਨੇ, ਤੁਹਾਨੂੰ ਕਿਵੇਂ ਦਾ ਰਿਸਪੌਂਸ ਆ ਗਾਹਕ ਦਾ, ਕਿਵੇਂ ਦਾ ਰਿਸਪੌਂਸ ਆ, ਕਿਵੇਂ ਆ ਗਾਹਕ ਤੁਹਾਡੇ ਕੋਲ?
ਗਾਹਕ ਲਗਾਤਾਰ ਆਈ ਜਾਂਦੇ ਜੀ, ਠੀਕ ਠਾਕ ਹੈ ਜੀ, ਬਹੁਤ ਚੜ੍ਹਦੀ ਕਲਾ 'ਚ ਹੈ ਜੀ।
ਠੀਕ ਹੈ, ਠੀਕ ਠੀਕ। ਕੋਈ ਇੱਦਾਂ ਤਾਂ ਨਹੀਂ ਕਹਿੰਦੇ ਆ ਕੇ ਵੀ ਜੀ ਵੀ ਪੈਸੇ ਲਵੋਗੇ ਤਾਂ ਤਾਂ ਖਾਵਾਂਗੇ?
ਹਾਂਜੀ,
ਕੋਈ ਇੱਦਾਂ ਦੇ ਗਾਹਕ ਤਾਂ ਨਹੀਂ ਆਉਂਦੇ ਜਿਵੇਂ ਹਰੇਕ ਅਲੱਗ ਅਲੱਗ ਤਰ੍ਹਾਂ ਦਾ ਅਗਲਾ ਕਹਿੰਦਾ ਜੀ ਪੈਸੇ ਲਵੋਗੇ ਤਾਂ ਤਾਂ ਹੀ ਖਾਵਾਂਗੇ, ਵੀ ਰੇਟ ਦੱਸੋਗੇ ਸਾਨੂੰ, ਜਿਵੇਂ ਤੁਸੀਂ ਕਿਹਾ ਵੀ।
ਹਾਂ, ਕਹਿ ਕਹਿੰਦੇ ਇਸ ਤਰ੍ਹਾਂ, ਅਸੀਂ ਉਹਨਾਂ ਨੂੰ ਕਹਿੰਦੇ ਆਪਣੀ ਖੁਸ਼ੀ ਨਾਲ ਜੋ ਮਰਜ਼ੀ ਪਾ ਦਿਓ ਜੀ ਤੁਸੀਂ।
ਹਾਂਜੀ, ਠੀਕ ਹੈ।
ਹਾਂਜੀ, ਅਸੀਂ ਇਹ ਵੀ ਕਹਿੰਦੇ ਸਾਨੂੰ ਦੱਸ ਕੇ ਨਾ ਪਾਇਓ ਤੁਸੀਂ, ਜੋ ਮਰਜ਼ੀ ਪਾ ਦਿਓ।
ਅੱਛਾ ਜੀ। ਮੈਂ ਦੇਖਿਆ ਵੀ ਆ ਤੁਸੀਂ ਹੁਣ ਜਿਵੇਂ ਭੈਣ ਜੀ ਨੇ ਉਹ ਕੀਤੇ ਆ ਨਾ ਪੇਮੈਂਟ ਤੁਹਾਨੂੰ ਕੀਤੀ ਆ ਤਾਂ ਤੁਸੀਂ ਪਰੇ ਹੋ ਗਏ, ਮਤਲਬ ਤੁਸੀਂ ਦੇਖਦੇ ਵੀ ਨਹੀਂ ਹੈਗੇ ਵੀ ਕਿੰਨੇ ਪਾਉਂਦਾ ਕਿ ਨਹੀਂ ਪਾਉਂਦਾ।
ਹਾਂਜੀ ਹਾਂਜੀ, ਮੈਂ ਦੇਖਦੇ, ਹਾਂ ਬਿਲਕੁਲ ਜੀ, ਹਾਂਜੀ ਦੇਖਦੇ।
ਅੱਛਾ ਜੀ।
ਹਾਂਜੀ
ਇਹ ਬਹੁਤ ਵਧੀਆ ਉਪਰਾਲਾ ਹੈਗਾ, ਮਤਲਬ ਇਹ ਤੁਹਾਡੀ ਉਹ ਸੋਚ ਸੀਗੀ?
ਹਾਂਜੀ, ਇਹ ਤਾਂ ਬਾਬੇ ਨਾਨਕ ਦੀ ਕਿਰਪਾ ਜੀ, ਇਹ ਮੇਰੀ ਆਪਣੀ ਸੋਚ ਕੋਈ ਨਹੀਂ ਹੈ।
ਉਹਨਾਂ ਉਹਨਾਂ ਦੇ ਗੁਰੂ ਸਾਹਿਬ ਦੇ ਦਿਖਾਏ ਹੋਏ ਰਸਤੇ 'ਤੇ ਚੱਲ ਰਹੇ ਆ।
ਹਾਂਜੀ, ਮੈਂ ਤਾਂ ਕਦੇ ਸੋਚਿਆ ਨਹੀਂ ਵੀ ਇਸ ਤਰ੍ਹਾਂ ਕਰਨਾ ਕਦੇ ਵੀ ਹੈ।
ਠੀਕ। ਬੱਚੇ ਵੀ ਜਵਾਨ ਨੇ ਅੱਗੇ ਹਨਾ, ਬੇਟਾ ਵੀ ਤੁਹਾਡੇ ਨਾਲ ਚਲੋ ਇੱਥੇ ਕੰਮ ਕਰਦਾ।
ਹਾਂਜੀ ਹਾਂਜੀ ਹਾਂਜੀ।
ਇਹ ਮਤਲਬ ਕਿਵੇਂ ਤੁਹਾਡਾ ਸਾਥ ਦੇ ਰਹੇ ਨੇ ਉਹਨੇ ਕੰਮ 'ਚ? ਐਂ ਤਾਂ ਨਹੀਂ ਕਹਿੰਦੇ ਵੀ ਡੈਡੀ ਇਹ ਤੁਸੀਂ ਕੀ ਕਰੀ ਜਾਂਦੇ ਹੋ, ਵੀ ਤੁਸੀਂ ਰੇਟ ਲਾਓ ਉਰੇ ਹਨਾ?
ਨਹੀਂ, ਮੇਰਾ ਸਾਥ ਦਿੰਦੇ, ਪੂਰਾ ਪੂਰਾ ਸਾਥ ਦਿੰਦੇ ਮੇਰਾ ਇਹ। ਇਹ ਹੁਣ ਕੰਮ ਕਰਾਉਣ ਨਾਲ ਆਏ ਮੇਰੇ ਹੁਣ ਇਹ।
ਅੱਛਾ। ਥੋੜ੍ਹਾ ਸੰਗ ਦਾ ਮੁੰਡਾ ਜੀ, ਮਤਲਬ ਪੂਰਾ ਕੋਈ ਐ ਨਹੀਂ ਕਹਿੰਦੇ ਨਾ ਘਰੇ ਬੇਟੀ ਵੀ ਕੋਈ ਐਂ ਤਾਂ ਨਹੀਂ ਕਹਿੰਦੇ ਵੀ ਤੁਸੀਂ ਇਹ ਨਹੀਂ ਕ- ਸਹੀ ਕਰ ਰਹੇ?
ਹਾਂਜੀ ਹਾਂਜੀ। ਹਾਂ, ਨਹੀਂ, ਮੇਰੇ ਨਾਲ ਹੋਏ ਕੰਮ ਇਹੀ ਕਰਾਉਂਦੇ, ਤਾਂ ਵੀ ਮੇਰਾ ਕੰਮ ਚੱਲਦਾ ਜੀ ਇਹ।
ਅੱਛਾ ਜੀ।
ਕੋਈ ਇਕੱਲਾ ਮੈਂ ਵੀ ਕੰਮ ਨਹੀਂ ਕਰ ਸਕਦਾ ਜੀ, ਇਹਨਾਂ ਦੀ ਸਹਾਇਤਾ ਨਾਲ ਹੀ ਹੈ ਜੀ।
ਹਾਂ ਨਹੀਂ, ਠੀਕ ਹੈ।
ਹਾਂਜੀ।
ਇਹ ਤੁਸੀਂ ਰਹਿਣ ਵਾਲੇ ਇੱਥੇ ਦੇ ਹੀ ਹੋ ਮੇਨ ਇੱਥੇ?
ਹਾਂਜੀ, ਸਾਡਾ ਪਿੰਡ ਭੱਲੜੀ ਹੈ ਜੀ। ਹਾਂਜੀ, ਇਹ ਥੋੜ੍ਹੇ ਫਰਕ ਨਾਲ ਹੀ ਇੱਥੇ ਗੁਰਦੁਆਰਾ ਸਾਹਿਬ ਦੇ ਕੋਲ ਹੈ ਜੀ।
ਭਦੜੀ, ਠੀਕ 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 ਹੈ। ਕਿੰਨੇ ਵਜੇ ਖੋਲ੍ਹ ਲੈਂਦੇ ਹੋ ਦੁਕਾਨ ਤੇ ਕਿੰਨੇ ਵਜੇ ਤੱਕ
ਤਕਰੀਬਨ ਸਵੇਰ ਨੂੰ ਸਾਢੇ ਗਿਆਰਾਂ ਬਾਰਾਂ ਵਜੇ ਆ ਜਾਈਦਾ ਜੀ, ਤਾਂ ਸ਼ਾਮ ਨੂੰ ਅੱਠ ਸਾਢੇ ਅੱਠ ਵਜੇ ਜਾਂਦੇ ਜੀ।
ਅੱਛਾ ਜੀ। ਠੀਕ ਹੈ।
ਹਾਂਜੀ।
ਤੇ ਇੱਕ ਵਾਰ ਨਾ ਐਡਰੈਸ ਜ਼ਰੂਰ ਦੱਸ ਦਿਓ, ਕਿਉਂਕਿ ਸੰਗਤ ਦੇਖਦੇ ਹਾਂ ਅਸੀਂ ਵੀ ਕਮੈਂਟਾਂ ਦੇ ਵਿੱਚ ਜਿਹੜੀਆਂ ਤੁਹਾਡੀਆਂ ਵੀਡੀਓ ਵੀ ਵਾਇਰਲ ਹੁੰਦੀਆਂ ਨੇ, ਪ- ਪਤਾ ਨਹੀਂ ਲੱਗਦਾ ਕਈਆਂ ਨੂੰ ਵੀ ਕਿਹੜੀ ਜਗ੍ਹਾ ਤੇ ਤੁਹਾਡੀ ਲੋਕੇਸ਼ਨ ਆ, ਉਹ ਜ਼ਰੂਰ ਇੱਕ ਵਾਰ ਦੱਸ ਦਿਓ ਵੀ ਸੌਖਾ ਰਹੇ ਜਿਨ੍ਹਾਂ ਨੇ ਦੂਰੋਂ ਆਉਣਾ ਹਨਾ।
ਹਾਂਜੀ। ਹਾਂਜੀ। ਹਾਂਜੀ ਹਾਂਜੀ ਠੀਕ ਹੈ। ਇਹ ਹੈ ਜੀ ਇੱਥੋਂ ਨਾਨਗਰਾਂ ਪਿੰਡ ਹੈ ਜੀ, ਇਹ ਸਰਕਾਰੀ ਹਾਈ ਸਮਾਰਟ ਸਕੂਲ ਦੇ ਸਾਹਮਣੇ ਹੈ ਜੀ ਇਹ ਦੁਕਾਨ, khalsa ਫਾਸਟ ਫੂਡ ਦੁਕਾਨ ਦਾ ਨਾਂ ਜੀ।
ਹਾਂਜੀ। ਸਾਹਮਣੇ ਹੈ ਜੀ। ਠੀਕ। ਤੇ ਇੱਥੇ ਆਉਣ ਲਈ ਮਤਲਬ ਜਿਵੇਂ ਕਿਸੇ ਨੇ ਆਪਣੇ ਵਾਹਨ ਦੇ ਨਾਲ ਆਉਣਾ, ਤਾਂ ਜਿਵੇਂ ਮੰਨ ਲਓ ਰੋਪੜ ਤੋਂ ਹੀ ਆਉਣਾ ਕਿਸੇ ਨੇ, ਤਾਂ ਕਿੱਧਰ ਦੀ ਆਉਣਾ ਪਊਗਾ ਜੀ ਉਹਨਾਂ ਨੂੰ?
ਹਾਂਜੀ। ਜੇ ਰੋਪੜ ਤੋਂ ਆਉਣਾ ਹੋਵੇ ਤਾਂ anandpur sahib 'ਚ ਆਵੇ।
ਪਹਿਲਾਂ anandpur sahib, ਉਹ ਤੋਂ ਬਾਅਦ ਜੀ
ਹਾਂਜੀ ਹਾਂਜੀ ਉਹ ਤੋਂ ਬਾਅਦ ਫਿਰ ਨੰਗਲ 'ਚ ਆ ਸਕਦੇ ਆ ਜੀ।
ਨੰਗਲ, ਨੰਗਲ ਤੋਂ ਨਾਨਗਰਾਂ ਹੈ ਜੀ।
ਨਾਨਗਰਾਂ ਅਤੇ ਇੱਧਰ ਕਲਾਂ ਮੋੜ ਤੋਂ ਹੀ ਰਸਤਾ ਹੈਗਾ ਜੀ।
ਠੀਕ ਹੈ ਜੀ, ਠੀਕ।
ਹਾਂਜੀ।
ਬਾਕੀ ਲੋਕੇਸ਼ਨ ਲਾ ਸਕਦੇ ਆ ਸਮਾਰਟ ਸਕੂਲ ਦੀ ਹੈ ਨਾ ਜੀ, ਅ, ਸਰਕਾਰੀ ਹਾਈ ਸਕੂਲ ਨਾਨਗਰਾਂ, ਉਹਦੇ ਬਿਲਕੁਲ ਸਾਹਮਣੇ ਖੜ੍ਹਦੇ ਨੇ।
ਹਾਂਜੀ ਹਾਂਜੀ। ਹਾਂਜੀ।
ਠੀਕ।
ਹਾਂਜੀ।
ਤੇ ਸੰਗਤ ਨੂੰ ਕੋਈ ਸੁਨੇਹਾ, ਕਿਉਂਕਿ ਤੁਹਾਡੀ ਵੀਡੀਓ ਵਾਇਰਲ ਹੋਈਆਂ ਨੇ, ਉਹਦੇ ਤੋਂ ਬਾਅਦ 'ਚ ਕੋਈ ਫੋਨ ਫੋਨ ਆਉਂਦੇ ਨੇ ਲੋਕਾਂ ਦੇ?
ਸੰਗਤਾਂ ਨੂੰ ਮੈਂ ਇਹੀ ਸੁਨੇਹਾ ਦੇਣਾ ਚਾਹੁੰਦਾ ਜੀ ਕਿ ਸਾਡਾ punjab ਬੜਾ ਖੁਸ਼ਹਾਲ ਹੈ, ਵੀ ਸਾਡੇ ਅੰਦਰ ਇੱਕ ਨਾ ਖੁਸ਼ਹਾਲੀ ਲਿਆਉਣ ਦੀ ਲੋੜ ਹੈ ਸਾਨੂੰ।
ਹਾਂਜੀ। ਹਾਂਜੀ।
ਅਸੀਂ ਮਿਹਨਤ ਕਰਦੇ ਨਹੀਂ ਹੈ।
ਹਾਂਜੀ। ਹਾਂ।
ਜਿਹੜੇ ਸਾਡੇ ਮਿਹਨਤਕਸ਼ ਲੋਕ ਹੈ ਉਹ ਬਾਹਰ ਚਲੇ ਗਏ।
ਹਾਂ। ਨਹੀਂ, ਇਹ ਬਹੁਤ ਵੱਡੀ ਗੱਲ ਤੁਸੀਂ ਕਹੀ ਆ। ਮੈਂ ਇਹ ਵੀ ਤੁਹਾਡੇ ਗੱਲਾਂ ਤੋਂ ਮੇਰੇ ਕੋਲ ਸਵਾਲ ਆਇਆ ਨਵਾਂ ਵੀ ਹੁਣ ਆਪਣੇ ਨੌਜਵਾਨ ਉਰੇ ਛੱਡ ਕੇ ਜਾ ਰਹੇ ਨੇ।
ਹਾਂਜੀ।
ਆਪਾਂ ਆਮ ਤੌਰ 'ਤੇ ਗੱਲ ਕਹਿੰਦੇ ਹਾਂ ਜੀ ਪ੍ਰਵਾਸੀਆਂ ਨੇ punjab 'ਤੇ ਕਬਜ਼ਾ ਕਰ ਲਿਆ ਹੈ ਨਾ, ਪਰ ਉਹ ਕਬਜ਼ੇ ਕਰਨ ਦਾ ਜੇ ਆਪਾਂ ਸਪੇਸ ਦਿੱਤੀ ਆ ਉਹਨਾਂ ਨੂੰ, ਜੇ ਹੁਣ ਇੱਕ ਕਮਰੇ 'ਚ ਪੰਜ ਲੋਕਾਂ ਦੀ ਜਗ੍ਹਾ, ਜੇ ਉਹਦੇ ਵਿੱਚੋਂ ਚਾਰ ਜਣੇ ਨਿਕਲ ਜਾਣਗੇ ਤਾਂ ਚਾਰ ਨਵੇਂ ਆਉਣਗੇ ਉੱਥੇ ਹੈ ਨਾ।
ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ ਹਾਂਜੀ।
ਜੇ ਆਪਾਂ ਉਹਨਾਂ ਨੂੰ ਜਗ੍ਹਾ ਦਿੱਤੀ ਆ ਤਾਂ ਹੀ ਆ। ਹੁਣ ਆਪਣੇ ਨੌਜਵਾਨ ਬਾਹਰ ਜਾ ਕੇ ਤਾਂ ਦਿਹਾੜੀਆਂ ਵੀ ਕਰਦੇ ਨੇ, ਪਰ ਉਰੇ ਕੰਮ ਨਹੀਂ ਕਰਦੇ। ਤੁਸੀਂ ਜਿਵੇਂ ਗ੍ਰੰਥੀ ਸਿੰਘ ਦੇ ਵੀ ਬਹੁਤ ਸਤਿਕਾਰਤ ਅਹੁਦੇ 'ਤੇ ਪਹਿਲਾਂ ਵੀ ਰਹੇ ਹੋ, ਹੁਣ ਵੀ ਇਲਾਕੇ ਦੇ ਵਿੱਚ ਤੁਹਾਡਾ ਬਹੁਤ ਸਤਿਕਾਰ ਆ, ਤਾਂ ਤੁਸੀਂ ਤਾਂ ਵੀ ਮਿਹਨਤ ਉਵੇਂ ਹੀ ਕਰਦੇ ਹੋ, ਤਾਂ ਨੌਜਵਾਨਾਂ ਨੂੰ ਕੋਈ ਸੁਨੇਹਾ ਦੇਣਾ ਹੋਵੇ ਜਿਹੜੇ ਆਪਣੀ ਧਰਤੀ ਛੱਡ ਕੇ ਬਾਹਰ ਜਾ ਰਹੇ ਨੇ?
ਹਾਂਜੀ। ਮੇਰਾ ਨੌਜਵਾਨਾਂ ਨੂੰ ਇਹ ਸੰਦੇਸ਼ ਹੈ, ਜਿਹੜੇ ਬਾਹਰ ਚਲੇ ਗਏ ਅਮਰੀਕਾ, ਕੈਨੇਡਾ, ਅਮਰੀਕਾ ਕੈਨੇਡਾ ਵਿੱਚ ਬੈਠੇ, ਜਰਮਨ 'ਚ ਬੈਠੇ ਹੈ, ਤੇ ਉਹ ਪਿੱਛੇ ਮੁੜ ਕੇ ਜ਼ਰੂਰ ਦੇਖਣ।
ਹਾਂਜੀ।
ਉਹ ਕੋਈ ਪਿੱਛਾ ਮੁੜ ਕੇ ਨਹੀਂ ਦੇਖਦੇ। ਜੋ ਜੇ ਉਹਦੇ ਬੱਚੇ ਆਪਣੇ ਉੱਥੇ ਸੈੱਟ ਕਰ ਲੈਂਦੇ ਹੈ, ਉੱਥੇ ਪੱਕਾ ਟਿਕਾਣਾ ਬਣਾ ਲੈਂਦੇ ਹੈ। ਮੈਂ ਤਾਂ ਇਹ ਕਹਿਣਾ ਚਾਹੁੰਦਾ ਵੀ ਉਹ ਪਿੱਛੇ ਵੀ ਦੇਖਣ ਮੁੜ ਕੇ, ਸਾਰੇ ਇੱਥੇ ਦੀ ਸਾਰ ਲੈਣ ਇੱਥੇ ਦੀ ਆ ਕੇ ਵੀ ਤੁਸੀਂ ਠੀਕ ਠਾਕ ਹੈਗੇ ਆ।
ਸਹੀ ਗੱਲ ਹੈ ਜੀ।
ਹਾਂ, ਕਿਉਂਕਿ ਅਸੀਂ ਕਹਿੰਦੇ ਪ੍ਰਵਾਸੀ ਆ ਗਏ, ਪ੍ਰਵਾਸੀ ਆਉਣ ਦਾ ਕਾਰਨ ਸਾਡਾ ਕੀ ਹੋਇਆ? ਅਸੀਂ ਪਿੱਛੇ ਨੂੰ ਮੁੜ ਕੇ ਨਹੀਂ ਦੇਖਿਆ, ਆਪਣੇ ਟੱਬਰ ਨਾਲ ਹੀ ਲੈ ਗਏ ਸੀ, ਬਾਹਰ ਚਲੇ ਗਏ ਸਾਡੇ।
ਸਹੀ ਗੱਲ ਹੈ।
ਫਿਰ ਪ੍ਰਵਾਸੀ ਇੱਥੇ ਆ ਕੇ ਕੰਮ ਤਾਂ ਇੱਥੇ ਕਰਨਾ ਸੀਗਾ, ਜਗ੍ਹਾ ਜ਼ਮੀਨਾਂ ਹੈਗੀਆਂ ਸਾਰਿਆਂ ਕੋਲ, ਹੁਣ ਉੱਥੇ ਕੰਮ ਕਰਨ ਨੂੰ ਕੋਈ ਰਿਹਾ ਨਹੀਂ ਹੈ।
ਸਹੀ ਗੱਲ ਹੈ ਜੀ।
ਹੁਣ ਇੱਕ ਇੱਕ ਬੱਚਾ ਹੁੰਦਾ ਸਾਰਿਆਂ ਦੇ, ਉਹਨਾਂ ਦੇ ਚਾਰ ਪੰਜ ਬੱਚੇ ਹੁੰਦੇ ਆ, ਵੱਧ ਵੀ ਹੁੰਦੇ ਆ।
ਹਾਂ। ਹਾਂ, ਪੰਜ ਦਸ ਦਸ ਬਾਰਾਂ ਬਾਰਾਂ ਨਹੀਂ ਉਹਨਾਂ।
ਹਾਂਜੀ, ਉਹਨਾਂ ਦੇ ਹੁੰਦੇ, ਫਿਰ ਉਹ ਕੰਮ ਸਾਂਭ ਲੈਂਦੇ ਆ। ਫਿਰ ਇੱਥੇ ਇੱਕ ਘਰ ਪਿੱਛੇ ਰਹਿ ਜਾਂਦਾ, ਫਿਰ ਉਹ ਫਿਰ ਦੇ ਪੈਸੇ ਲੈ ਦੇ ਕੇ ਨਾ ਕੰਮ ਕਰਾਉਂਦੇ ਪ੍ਰਵਾਸੀਆਂ ਕੋਲੋਂ ਜੀ। ਵੀ ਇਸ ਕਰਕੇ ਜਿਹੜੇ ਪ੍ਰਵਾਸੀ ਸਾਡੇ 'ਤੇ ਫਿਰ ਉਹ ਕੰਮ ਕਰਕੇ ਰੋਟੀ ਖਾਂਦੇ ਆ, ਅਸੀਂ ਉਹਨਾਂ ਨੂੰ ਮਾੜਾ ਨਹੀਂ ਕਹਿੰਦੇ, ਕਿਉਂ ਮਿਹਨਤ ਕਰਦੇ ਆ।
ਸਹੀ। ਨਹੀਂ ਚਲੋ ਵਿੱਚ ਸਹੀ ਵੀ ਨੇ ਪਰ ਕੁਝ ਗਲਤ ਵੀ ਨੇ, ਜਿਹੜੇ ਹੁਣ ਤਾਂ ਪੱਗਾਂ ਨੂੰ ਵੀ ਹੱਥ ਪਾਉਣ ਲੱਗ ਗਏ, ਦੇਖਦੇ ਹੀ ਆਪਾਂ ਖਬਰਾਂ ਰੋਜ਼ ਆਉਂਦੀਆਂ ਨੇ।
ਦੇਖੋ ਜੀ, ਇਹ ਸਾਨੂੰ ਆਪਣੇ ਆਪ ਨੂੰ ਚਾਹੀਦਾ ਜੀ।
ਹਾਂ।
ਇਹ ਸਾਡੇ ਆਪਣੀ ਗਲਤੀ ਹੈ ਜੀ। ਅਸੀਂ ਉਹਨਾਂ ਨੂੰ ਕਿਸ ਤਰ੍ਹਾਂ ਕਰਦੇ, ਪਰ ਅਸੀਂ ਵੋਟਾਂ ਬਣਾਉਂਦੇ ਹਾਂ ਜੀ, ਫਿਰ ਆਧਾਰ ਕਾਰਡ ਬਣਾਉਂਦੇ ਅਸੀਂ ਉਹਦੇ ਨਾਂ 'ਤੇ, ਅਸੀਂ ਫਿਰ ਜਗ੍ਹਾ ਵੀ ਦਿੰਦੇ ਹਾਂ।
ਹੂੰ।
ਇਹ ਸਾਡੀ ਆਪਣੀ ਗਲਤੀ ਹੈ ਜੀ ਇਹ।
ਇਹ ਕਿਤੇ ਲੀਡਰ ਵੀ ਕਸੂਰਵਾਰ ਨੇ ਜੀ ਇਹਦੇ ਵੋਟਾਂ ਲਈ ਉਹਨਾਂ ਦੇ ਆਧਾਰ ਕਾਰਡ ਬਣਵਾ ਦਿੰਦੇ ਨੇ, ਵੋਟਾਂ ਬਣਵਾ ਦਿੰਦੇ ਨੇ।
ਹਾਂਜੀ ਹਾਂਜੀ, ਲੀਡਰਾਂ ਨੂੰ ਚਾਹੀਦਾ ਵੀ ਇਹ ਜਿਹੜਾ ਇੱਥੇ ਪੱਕੀ ਜਗ੍ਹਾ ਕਰਦੇ ਨਾ ਕੁਛ, ਜਿਸ ਤਰ੍ਹਾਂ Himachal ਵਿੱਚ ਕਾਨੂੰਨ ਬਣਿਆ, ਕੋਈ ਬਾਹਰ ਦਾ ਕੋਈ ਜਗ੍ਹਾ ਨਹੀਂ ਲੈ ਸਕਦਾ।
ਹਾਂ, ਮੂਲ ਨਿਵਾਸੀ ਲੈ ਸਕਦਾ।
ਹਾਂਜੀ
ਹੁਣ ਦੁਬਈ ਦੇਖ ਲਓ, ਦੁਬਈ 'ਚ ਬਾਹਰਲਾ ਨਹੀਂ ਲੈ ਸਕਦਾ, ਰਹੋ ਜਿੰਨਾ ਮਰਜ਼ੀ, ਕਹਿੰਦੇ ਜੇ ਪੰਜਾਹ ਸਾਲ ਰਹੋ ਪਰ ਖਰੀਦ ਨਹੀਂ ਸਕਦੇ ਆਪਣੀ।
ਹਾਂ ਹਾਂਜੀ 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 ਇਹ ਵੀ ਇੱਥੇ ਵੀ ਇਸ ਤਰ੍ਹਾਂ ਹੋਣਾ ਚਾਹੀਦਾ। ਕੁਝ ਨਾ ਕੁਝ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਸੋਚਣਾ ਚਾਹੀਦਾ ਜੀ।
ਚਾਹੀਦੀ ਹੈ।
ਹਾਂ, ਇੱਥੇ ਆਵੇ ਕੋਈ ਇਸ ਤਰ੍ਹਾਂ ਮਰਜ਼ੀ ਕਰੇ ਆ ਕੇ। ਹਾਂ, ਇਹ ਕਾਨੂੰਨ ਇਹੋ ਜਿਹਾ ਹੋਣਾ ਜੀ, ਜਿਹੜਾ ਕੋਈ ਕੋਈ ਜ਼ੁਲਮ ਕਰਦਾ, ਕੋਈ ਧੱਕਾ ਕਰਦਾ, ਜਿਸ ਤਰ੍ਹਾਂ ਕਿਸੇ ਪੱਗ ਨੂੰ ਹੱਥ ਪਾਉਂਦਾ, ਉਹਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਉਸਨੂੰ।
ਹਾਂ, ਸਜ਼ਾ ਹੋਣੀ ਚਾਹੀਦੀ।
ਹਾਂਜੀ
ਤੇ ਤੁਸੀਂ ਇਹ ਚੀਜ਼ ਬਾਰੇ ਕੀ ਸੋਚਦੇ, ਜਿਵੇਂ ਹੁਣ ਪ੍ਰਵਾਸੀਆਂ ਨਾਲ ਕੱਲ੍ਹ ਅਸੀਂ ਕੀਤਾ ਕਈ ਥਾਂ 'ਤੇ ਜਿਵੇਂ ਨਜਾਇਜ਼ ਕਬਜ਼ੇ ਵੀ ਉਹਨਾਂ ਨੇ ਕੀਤੇ ਹੋਏ ਨੇ, ਹੈ ਨਾ? ਹਾਲਾਂਕਿ ਤੁਹਾਡੇ ਕਹਿ ਦਈਏ ਥੋੜ੍ਹਾ ਜਿਹਾ ਆਊਟ ਆਫ ਕੁਐਸਚਨ ਕਰ ਰਹੇ ਹਾਂ ਤੁਹਾਨੂੰ, ਪਰ ਇਹ ਉਹ ਜਿਵੇਂ ਹੁਣ ਸਾਡੇ ਅਸੀਂ ਕੱਲ੍ਹ ਵੀ ਇੱਕ ਕਵਰੇਜ ਕਰਕੇ ਆ, ਉਹ ਚਾਲੀ ਚਾਲੀ ਹਜ਼ਾਰ ਰੁਪਈਆ ਮਹੀਨੇ ਦਾ ਕਮਾ ਰਹੇ ਨੇ ਜੀ।
ਹਾਂਜੀ ਹਾਂਜੀ
ਪਰ ਸਾਡੇ ਨੌਜਵਾਨ ਉਹੀ ਘਰਾਂ 'ਚ ਬੈਠੇ ਜਾਂ ਮੋਬਾਇਲ ਜਾਂ ਸੰਗਦੇ ਨੇ ਕੰਮ ਤੋਂ। ਉਹ ਮਿਹਨਤ ਲਈ ਕੀ ਕਹਿਣਾ ਚਾਹੋਗੇ ਜੀ, ਜਿਹੜੇ ਮਿਹਨਤ ਤੋਂ ਸੰਗਦੇ ਨੇ ਜਾਂ ਉਹ ਕਰਦੇ ਨੇ?
ਹਾਂਜੀ
ਹੁਣ ਤੁਹਾਡੇ ਬੇਟੇ ਨੇ ਤੁਸੀਂ ਬਹੁਤ ਵਧੀਆ ਉਹਨਾਂ ਨੂੰ ਸਿੱਖਿਆ ਦਿੱਤੀ ਆ, ਤੁਹਾਡੇ ਨਾਲ ਮਿਹਨਤ ਕਰਾਉਂਦੇ ਨੇ ਉਰੇ, ਹੈ ਨਾ ਜੀ?
ਹਾਂਜੀ ਹਾਂਜੀ
ਪਰ ਅੱਜ ਕੱਲ੍ਹ ਤੁਸੀਂ ਦੇਖਿਆ ਹੋਊਗਾ ਨੌਜਵਾਨ ਮਿਹਨਤ ਕਰਕੇ ਖੁਸ਼ ਨਹੀਂ, ਜਾਂ ਸੰਗਦੇ ਨੇ, ਕਹਿਣਗੇ ਲੈ ਮੈਂ ਥੋੜ੍ਹੀ ਕਰੂੰਗਾ, ਮੈਂ ਇੱਥੇ ਥੋੜ੍ਹੀ ਕਰੂੰਗਾ, ਮੈਂ ਇਹ ਕੰਮ ਥੋੜ੍ਹੀ ਕਰੂੰਗਾ।
ਹਾਂਜੀ
ਇਹ ਚੀਜ਼ ਬਹੁਤ ਉਹਨਾਂ ਦੇ ਮਨਾਂ 'ਚ ਬੈਠੀ ਹੋਈ ਹੈ ਜੀ।
ਹਾਂਜੀ ਹਾਂਜੀ
ਮਤਲਬ ਆਪਣੀ ਗੁਰਬਾਣੀ ਦੇ ਓਟ ਆਸਰਾ ਲੈ ਕੇ ਉਹਦੇ ਵਿੱਚ ਵੀ ਆਪਾਂ ਨੂੰ ਸਿੱਖਿਆ ਦਿੱਤੀ ਵੀ ਮਿਹਨਤ ਕਰਨ ਲਈ, ਉਹਦੇ ਬਾਰੇ ਤੁਸੀਂ ਨੌਜਵਾਨਾਂ ਨੂੰ ਮਿਹਨਤ ਕਰਨ ਲਈ ਜ਼ਰੂਰ ਦੋ ਸ਼ਬਦ ਬੋਲੋ।
ਸਭ ਤੋਂ ਪਹਿਲਾਂ ਤਾਂ ਨਾ ਸਾਨੂੰ ਸੰਗਤ ਅੱਛੀ ਚਾਹੀਦੀ ਜੀ।
ਹਾਂਜੀ।
ਆਪਾਂ ਸਤ ਸੰਗਤ ਤੋਂ ਬਹੁਤ ਦੂਰ ਹੋ ਗਏ ਹਾਂ ਜੀ।
ਹੂੰ।
ਜਿਸ ਤਰ੍ਹਾਂ ਅਸੀਂ ਗਾਣੇ ਸੁਣਦੇ ਹਾਂ, ਉਹਨਾਂ ਨੂੰ ਵਿਊ ਵਿਊ ਆਈ ਜਾਂਦੇ ਆ ਜੀ, ਚੰਗੇ ਕੰਮ ਵਾਸਤੇ ਕੋਈ ਵਿਊ ਨਹੀਂ ਆਉਂਦਾ ਜੀ। ਠੀਕ ਹੈ ਨਾ ਜੀ?
ਸਹੀ ਗੱਲ ਹੈ, ਸਹੀ ਗੱਲ ਹੈ।
ਜਿਹੜੇ ਸਾਡੇ ਬੱਚੇ ਗਲਤ ਰਸਤਾ ਕਿਸ ਤਰ੍ਹਾਂ ਪਏ ਆ, ਕੋਈ ਸਾਡੀ ਆਪਣੀਆਂ ਵੀ ਨਲਾਇਕੀਆਂ ਹੈਗੀਆਂ ਉਹਦੇ ਵਿੱਚ, ਕਿਉਂਕਿ ਅਸੀਂ ਬੱਚੇ ਨੂੰ ਭੇਜ ਦਿੰਦੇ ਬਾਹਰ ਜਾ ਕੇ।
ਹੂੰ। ਮਾਂ ਪਿਓ ਦੀ ਵੀ ਕਮੀ ਹੈ।
ਹਾਂਜੀ, ਉਹ ਕਮੀ ਸਾਨੂੰ ਇਹ ਹੁੰਦੀ, ਪੁੱਛਦੇ ਨਹੀਂ ਕਿੱਥੇ ਗਏ, ਕਿੱਥੇ ਆਏ ਤੁਸੀਂ ਹੈ। ਫਿਰ ਜਿਸ ਤਰ੍ਹਾਂ ਬੱਚਿਆਂ ਦੀ ਸੰਗਤ ਹੋ ਜਾਂਦੀ ਹੈ, ਉਹ ਜਿਸ ਤਰ੍ਹਾਂ ਕਰਦੇ ਉਸ ਤਰ੍ਹਾਂ ਹੋ ਜਾਂਦਾ।
ਹੂੰ।
ਜੇ ਅਸੀਂ ਗੁਰਦੁਆਰੇ ਜਾਵਾਂਗੇ, ਸਵੇਰੇ ਸ਼ਾਮ ਨੂੰ ਮੱਥਾ ਟੇਕਾਂਗੇ, ਕੋਈ ਕਥਾ ਵਿਚਾਰ ਸੁਣਾਂਗੇ ਗੁਰੂ ਘਰ ਦੇ ਜਾ ਕੇ, ਸਾਡਾ ਮਨ ਆਪਣੇ ਆਪ ਤਬਦੀਲ ਹੋ ਸਕਦਾ। ਹੁਣ ਤੁਸੀਂ ਦੇਖੋ, ਕਈਆਂ ਦੇ ਘਰ ਗੁਰਦੁਆਰੇ ਦੇ ਲਾਗੇ ਵੀ ਹੁੰਦੇ ਆ, ਪਰ ਉਹ ਵੀ ਨਸ਼ਾ ਕਰਦੇ ਆ।
ਹਾਂ, ਜਿਨ੍ਹਾਂ ਦੀ ਨਹੀਂ ਕਿਰਪਾ ਹੈਗੀ, ਨਹੀਂ ਜਾਂਦੇ।
ਹਾਂਜੀ, ਕਿਉਂਕਿ ਉਹਨੇ ਬਾਣੀ ਨੂੰ ਮੰਨਿਆ ਨਹੀਂ ਹੈ। ਜਿਹੜੇ ਮੰਨ ਲੈਂਦੇ ਦੂਰ 'ਤੇ ਆ ਕੇ ਮੰਨ ਲੈਂਦੇ ਆ।
ਸਹੀ ਗੱਲ ਹੈ।
ਹੁਣ ਤੁਸੀਂ ਦੇਖਿਆ ਪ੍ਰਵਾਸੀ ਆਏ ਆ, ਜਿਸ ਤਰ੍ਹਾਂ ਵੀ ਭੀਖ ਮੰਗਦੇ ਆ, ਇਹ ਨਵੀਂ ਖਬਰ ਚੱਲੀ ਹੈ, ਉਹਨੇ ਇੰਨੇ ਪੈਸੇ ਬਣਾ ਲਏ, ਇਹਨਾਂ 'ਤੇ ਆਮ ਇਨਸਾਨ ਕੋਲ ਨਹੀਂ ਹੁੰਦੇ ਆ।
ਹਾਂ, ਰੋਕ ਆ। ਤੁਸੀਂ ਇਹ ਬਹੁਤ ਵਧੀਆ ਗੱਲ ਕਹੀ ਹੈ ਵੀ ਜਿਹਨੇ ਮੰਨਣਾ ਦੂਰੋਂ ਆ ਕੇ। ਹੁਣ ਤੁਸੀਂ ਦੇਖਿਆ ਹੋਣਾ ਇੱਕ ਸੁਰੇਸ਼ ਸਿੰਘ ਖਾਲਸਾ, ਉਹ ਪ੍ਰਵਾਸੀ ਆ, ਉਹ ਗੁਰੂ ਵਾਲਾ ਬਣੀਏ ਵੀਰ ਜੀ, ਕਾਫੀ ਉਹਨਾਂ ਦਾ ਚੱਲਦਾ, ਉਹਦੇ ਲੋਕ ਗੁਰਸਿੱਖ ਬਣੇ ਹੋਏ ਨੇ, ਬਾਣੀ ਨੂੰ ਕਿੰਨਾ ਮੰਨਦੇ ਨੇ ਉਹ।
ਹਾਂਜੀ ਹਾਂਜੀ, ਕਿਸ ਤਰ੍ਹਾਂ ਇੰਨੀ ਦੂਰੋਂ ਆ ਕੇ ਫਿਰ ਵੀ ਸਾਨੂੰ ਉਪਦੇਸ਼ ਦਿਆ ਕਰਦੇ ਵੀ ਗੁਰੂ ਵਾਲਾ ਬਣਿਓ, ਵੀ ਨਸ਼ਾ ਨਾ ਕਰਿਓ।
ਹਾਂ, ਨਸ਼ਿਆਂ ਨਾ ਕਰੋ, ਹੈ ਨਾ ਜੀ।
ਹਾਂਜੀ, ਫਿਰ ਅਸੀਂ ਉਹਦਾ ਹੀ ਮਖੌਲ ਉਡਾਉਂਦੇ ਪਏ ਜੀ, ਕਿਉਂਕਿ ਜਿਹੜਾ ਗੁਰੂ ਵਾਲਾ ਬਣ ਜਾਂਦਾ ਉਹਦਾ ਮਖੌਲ ਉਡਾਉਂਦੇ ਆ।
ਮਖੌਲ ਉਡਾਈ ਜਾਂਦੇ ਨੇ।
ਇਸ ਕਰਕੇ ਜਿਹੜੇ ਬੱਚੇ ਆ ਨਾ, ਫਿਰ ਉਹ ਪਿੱਛੇ ਹਟ ਰਹੇ ਆ।
ਮਖੌਲ ਨਾ।
ਹਾਂਜੀ, ਮਜ਼ਾਕ ਕਰਦੇ ਨਾ ਇਹ।
ਠੀਕ ਹੈ। ਆਹ ਸਹੀ ਗੱਲ ਆ ਤੁਸੀਂ ਵੀ ਜਿਵੇਂ ਮਾਂ ਪਿਓ ਦੀ ਵੀ ਕਮੀ ਆ, ਹੁਣ ਬਾਹਰ ਭੇਜ ਦਿੰਦੇ ਨੇ, ਬਾਅਦ 'ਚ ਮਾਂ ਪਿਓ ਵੀ ਡਿਪਰੈਸ਼ਨ 'ਚ ਜਾਂਦੇ ਨੇ ਅਤੇ ਬੱਚੇ ਵੀ ਡਿਪਰੈਸ਼ਨ 'ਚ ਉੱਧਰ, ਕਿਉਂਕਿ ਇਕੱਲੇ ਨੇ, ਕਿਸੇ ਨਾਲ ਗੱਲ ਨਹੀਂ ਸਾਂਝੀ ਹੁੰਦੀ।
ਕੰਮ ਤਾਂ ਉਹਨੇ ਵਧੀਆ ਕੀਤਾ ਜੀ। ਹਾਂਜੀ ਹਾਂਜੀ
ਕਈ ਤਾਂ ਇਹੋ ਜਿਹੇ ਵੀ ਅਸੀਂ ਪਰਿਵਾਰ ਦੇਖਦੇ ਹਾਂ ਵੀ ਆਪਣੇ ਮਾਂ ਪਿਓ ਦੇ ਆਖਰੀ ਸੰਸਕਾਰ 'ਤੇ ਵੀ ਨਹੀਂ ਆ ਸਕਦੇ, ਬਾਹਰੋਂ ਨਹੀਂ ਆਉਣ ਦਾ ਉਹਨਾਂ ਦਾ ਮਤਲਬ, ਜਿਵੇਂ ਕਈਆਂ ਦੇ ਪੀ ਆਰ ਦਾ ਪੰਗਾ, ਕਿਸੇ ਦਾ ਕੋਈ ਪੰਗਾ ਹੁੰਦਾ ਨਾ।
ਹਾਂਜੀ ਹਾਂ ਹਾਂਜੀ ਹਾਂਜੀ।
ਠੀਕ, ਚਲੋ ਇਹ ਬਹੁਤ ਵਧੀਆ ਤੁਸੀਂ ਸਵਾਲ ਕੀਤੇ, ਉਮੀਦ ਆ ਵੀ ਨੌਜਵਾਨ ਜ਼ਰੂਰ ਇਹ ਤੋਂ ਸਿੱਖਣਗੇ। ਅਤੇ ਜਾਂਦੇ ਜਾਂਦੇ ਅਸੀਂ ਤੁਹਾਡੇ ਕੰਮ ਨਾਲ ਸੰਬੰਧਿਤ ਇਹ ਸਵਾਲ ਕਰਾਂਗੇ ਵੀ ਇਹ ਕੁਲਚੇ ਦੀ ਤਿਆਰੀ ਕਿਵੇਂ ਕਰਦੇ ਹੋ ਜੀ, ਵੀ ਕਿਵੇਂ ਸਮਾਨ ਤਿਆਰ ਕਰਦੇ ਹੋ ਅਤੇ ਕਿੰਨੇ ਵਜੇ ਤੋਂ ਸਮਾਨ ਤਿਆਰ ਕਰਨਾ ਸ਼ੁਰੂ ਕਰ ਦਿੰਦੇ ਹੋ?
ਅਸੀਂ ਸਵੇਰੇ ਪੰਜ ਕੁ ਵਜੇ ਕਰੀਦਾ ਸਮਾਨ ਸ਼ੁਰੂ ਜੀ।
ਸ਼ੁਰੂ ਕਰ ਦਿੰਦੇ ਹੋ ਜੀ।
ਹਾਂਜੀ।
ਅਤੇ ਕਿਵੇਂ ਮਤਲਬ ਕੀ ਕੀ ਪੈਂਦਾ ਇਹਦੇ ਵਿੱਚ ਜੀ?
ਬਾਕੀ ਆਲੂ ਉਬਾਲੀ ਦੇ, ਚਨੇ ਉਬਾਲੀ ਦੇ ਆ ਜੀ।
ਠੀਕ ਹੈ ਜੀ।
ਬਾਕੀ ਲੂਣ ਮਿਰਚ ਮਸਾਲਾ ਜੋ ਵੀ ਹੈਗਾ ਇੱਥੇ ਆ ਕੇ ਰਲਾਈ ਦਾ, ਘਰੇ ਉਬਾਲ ਲਈਦਾ ਜੀ। ਹਾਂ
ਇਹ ਦੇਖਦੇ ਵੀ ਬਹੁਤ ਸਾਫ ਸੁਥਰੇ ਤਰੀਕੇ ਨਾਲ ਹੁਣ ਤੁਸੀਂ ਬਣਾਉਂਦੇ ਹੋ, ਤੁਹਾਡੇ ਇੱਥੇ ਕਾਰਟ 'ਤੇ ਵੀ ਪੂਰੀ ਸਫਾਈ ਆ ਹੈ ਨਾ।
ਹਾਂਜੀ।
ਪਰ ਸਾਡੇ ਪਤਾ ਨਹੀਂ ਲੋਕਾਂ ਨੂੰ ਅੱਜ ਕੱਲ੍ਹ ਆਦਤ ਇੱਦਾਂ ਦੀ ਪੈ ਗਈ ਵੀ ਜਿੱਥੇ ਸਫਾਈ ਆ ਉੱਥੇ ਥੋੜ੍ਹਾ ਜਿਹਾ ਉਹਨਾਂ ਨੂੰ ਖਾਣਾ ਘੱਟ ਪਸੰਦ ਆਉਂਦਾ, ਜਿੱਥੇ ਗੰਦਗੀ ਹੋਵੇ, ਜਿੱਥੇ ਉਹ ਧੋਤੀ 'ਚ ਹੱਥ ਮਾਰੀ ਜਾਂਦੇ ਨੇ, ਗੁਟਕੇ ਖਾ ਖਾ ਕੇ ਥੁੱਕੀ ਜਾਂਦੇ ਨੇ, ਉੱਥੇ ਜ਼ਿਆਦਾ ਸਵਾਦ ਲੱਗਦਾ ਉਹਨਾਂ ਨੂੰ।
ਉਹ ਕਿਉਂਕਿ ਮਤਲਬ ਉਹ ਆਪ ਖਾਂਦੇ ਪੀਂਦੇ ਹੁੰਦੇ ਨਾ, ਇਸ ਕਰਕੇ ਨਾ ਪਸੰਦ ਜ਼ਿਆਦਾ ਇਸ ਤਰ੍ਹਾਂ ਲੱਗਦਾ ਹੈ।
ਹਾਂ, ਵੀ ਉੱਦਾਂ ਦੀ ਜਗ੍ਹਾ ਪਸੰਦ ਆਉਂਦੀ ਆ।
ਹਾਂਜੀ, ਉਹ ਫਿਰ ਇਸ ਕਰਕੇ ਜੇ ਤਾਂ ਉਹਨੇ ਸੰਗਤ ਕੀਤੀ ਹੋਵੇ ਫਿਰ ਤਾਂ ਇਸ ਤਰ੍ਹਾਂ ਨਹੀਂ ਕਰਦੇ ਹੈ, ਕਿਉਂਕਿ ਜਿਹੜੇ ਸਾਡੇ ਗਾਹਕ ਗ੍ਰਾਹਕ ਇਸ ਤਰ੍ਹਾਂ ਦੇ ਵੀ ਆਉਂਦੇ ਆ ਜਿਹੜੇ ਇਸ ਸਫਾਈ ਨੂੰ ਚੰਗਾ ਸਮਝਦੇ ਜੀ।
ਹਾਂ। ਨਹੀਂ, ਤੁਸੀਂ ਇਹ ਵੀ ਵਧੀਆ ਕਿਹਾ ਜੀ ਵੀ ਨੌਜਵਾਨਾਂ ਨੂੰ ਮਿਹਨਤ ਕਰਨੀ ਚਾਹੀਦੀ ਹੈ। ਕੀ ਗਾਹਕਾਂ ਨੂੰ ਵੀ ਚਾਹੀਦਾ ਵੀ ਆਪਣੇ ਪੰਜਾਬੀਆਂ ਦਾ ਪਹਿਲਾਂ ਸਾਥ ਦੇਣ? ਪੰਜਾਬੀ ਜਿਹੜੇ ਕੋਈ ਰੇਹੜੀ ਲਾਈ ਖੜ੍ਹਾ, ਕੋਈ ਸਬਜ਼ੀ ਵੇਚ ਰਿਹਾ, ਕੋਈ ਰੇਹੜਾ ਚਲਾ ਰਿਹਾ, ਵੀ ਪਹਿਲ ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਦੀ ਵੀ ਇੱਕ ਗੱਲ ਮੇਰੇ ਦਿਮਾਗ 'ਚ ਆ ਗਈ ਵੀ ਉਹ ਕਹਿੰਦੇ ਜੇ ਤੁਹਾਡਾ ਆਪਣਾ ਕੋਈ ਪੰਜਾਬੀ ਭਰਾ ਕੋਈ ਦਸ ਰੁਪਏ ਮਹਿੰਗੀ ਵੀ ਚੀਜ਼ ਦਿੰਦਾ ਤਾਂ ਤੁਸੀਂ ਪਹਿਲ ਉਹਨੂੰ ਦਿਓ।
ਹਾਂਜੀ। ਸਾਡਾ ਆਪਸ ਵਿੱਚ ਪਿਆਰ ਦੀ ਕਮੀ ਬਹੁਤ ਜ਼ਿਆਦਾ ਆ ਗਈ ਹੈ।
ਹੂੰ।
ਇਸ ਪਿਆਰ ਦੀ ਕਮੀ ਕਰਕੇ ਹੀ ਪ੍ਰਵਾਸੀ ਇੱਥੇ ਸਾਡੇ ਆ ਕੇ ਉਹਨੇ ਟਿਕਾਣਾ ਬਣਾਇਆ, ਆਪਣੇ ਕੰਮ ਚਲਾਏ ਹੈ। ਆਪਸ ਵਿੱਚ ਜਦੋਂ ਪਿਆਰ ਖਤਮ ਹੋ ਜਾਂਦਾ ਨਾ ਜੀ, ਤਦੋਂ ਇਹ ਘਟਨਾ ਵਾਪਰਦੀਆਂ ਜੀ।
ਪੰਜਾਬੀ ਪੰਜਾਬੀ ਦੀਆਂ ਲੱਤਾਂ ਖਿੱਚਦੇ ਨੇ ਜੀ।
ਲੱਤਾਂ ਖਿੱਚਦੇ ਥੱਲੇ ਨੂੰ ਜੀ, ਬਹੁਤ ਇਸ ਤਰ੍ਹਾਂ ਹੀ ਹੁੰਦੇ ਆ ਜੀ।
ਹਾਂ।
ਕਿਉਂਕਿ ਜਦੋਂ ਮੈਂ ਦੁਕਾਨ ਦਾ ਕੰਮ ਸ਼ੁਰੂ ਕੀਤਾ ਸੀ, ਮੈਨੂੰ ਕਹਿੰਦੇ ਕਿਹੜਾ ਕੰਮ ਕਰ ਲਿਆ ਤੁਸੀਂ, ਇਹ ਇਹ ਕਿਹੜਾ ਕੰਮ, ਇਹ ਕੋਈ ਕੰਮ ਹੀ ਕਰਨ ਵਾਲਾ ਕੋਈ? ਮੈਂ ਕਿਹਾ ਬਾਬਾ ਨਾਨਕ ਬਾਬਾ ਨਾਨਕ ਕਿਰਤ ਕਿਹਾ ਕਰਨੇ ਨੂੰ, ਜਿਹੜੀ ਮਰਜ਼ੀ ਕਿਰਤ ਕਰੋ, ਕੰਮ ਕੋਈ ਛੋਟਾ ਵੱਡਾ ਥੋੜ੍ਹੇ ਹੁੰਦਾ ਕੋਈ।
ਸਹੀ ਗੱਲ ਹੈ।
ਇਹ ਤੁਸੀਂ ਭਾਂਡੇ ਮਾਂਜਣ ਲੱਗ ਪਏ ਜੀ, ਇਹ ਕੰਮ ਕਰਨਾ ਪੈਂਦਾ, ਤੁਸੀਂ ਪਾਠ ਕਰਦੇ ਰਹਿੰਦੇ ਆ।
ਸਹੀ ਗੱਲ।
ਮੈਂ ਕਿਹਾ ਨਹੀਂ, ਮੈਨੂੰ ਇਹੀ ਚੰਗਾ ਲੱਗਿਆ, ਮੈਂ ਕਰ ਲਿਆ ਜੀ। ਮੈਨੂੰ ਬਹੁਤ ਪ੍ਰੈਸ਼ਰ ਪਾਇਆ ਕਈਆਂ ਨੇ ਪਹਿਲਾਂ ਪਹਿਲਾਂ ਜੀ।
ਮੈਂ ਤਾਂ ਹੀ ਮੈਨੂੰ ਪਤਾ ਲੱਗਿਆ ਸੀ ਨਾ ਵੀ ਇੱਦਾਂ ਦਾ ਕੋਈ ਨਾ ਕੋਈ ਜ਼ਰੂਰ ਪਰੇਸ਼ਾਨੀਆਂ ਵੀ ਆਉਂਦੀਆਂ ਨੇ, ਵੀ ਲੱਤਾਂ ਖਿੱਚਣ ਵਾਲੇ ਆ ਜਾਂਦੇ ਨੇ ਹਨਾ।
ਹਾਂ, ਜਦੋਂ ਪਹਿਲਾਂ ਸ਼ੁਰੂਆਤ ਹਾਂ ਜਦੋਂ ਸ਼ੁਰੂਆਤ ਕੀਤੀ ਫਿਰ ਪਰੇਸ਼ਾਨੀ ਆਈ ਸੀ, ਬਾਅਦ ਵਿੱਚ ਫਿਰ ਪਤਾ ਲੱਗ ਗਿਆ ਵੀ ਕੰਮ ਹੀ ਛੱਡਣਾ ਤਾਂ ਨਹੀਂ ਹੈ ਹੀ ਨਹੀਂ ਹੈ, ਫਿਰ ਨਹੀਂ ਹਟਣਾ ਨਹੀਂ ਪਿੱਛੇ, ਹੁਣ ਕਰਕੇ ਹਟਣਗੇ, ਫਿਰ ਨਹੀਂ ਕਿਸੇ ਸਾਨੂੰ ਕੁਛ ਕਿਹਾ ਜੀ।
ਵੀ ਇਹ ਹਟਦੇ ਨਹੀਂ ਹੈਗੇ। ਹਾਂ। ਕਿਉਂਕਿ ਕਹਿੰਦੇ ਨੇ ਇੱਕ ਚੀਜ਼ ਜਿਹੜੀ ਫ੍ਰੀ 'ਚ ਮਿਲ ਜਾਂਦੀ ਹੈ ਨਾ, ਲੋਕ ਬਿਨਾਂ ਮੰਗੇ ਸਲਾਹ ਹਰੇਕ ਨੇ ਉਹ ਕਹਿ ਹੀ ਦੇਣਾ ਵੀ ਤੁਸੀਂ ਐਂ ਕਿਉਂ ਕਰਦੇ ਹੋ ਜੀ, ਐਂ ਨਹੀਂ ਕੀਤਾ ਹੈ ਨਾ।
ਹਾਂ ਜੀ, ਉਹ ਤਾਂ ਹੁੰਦਾ ਹੀ ਹੈ ਜੀ ਫਿਰ।
ਇਹ ਹੁਣ ਇਹ ਤਾਂ ਦੇਖ ਲਿਆ ਉਹਨਾਂ ਨੇ ਵੀ ਤੁਸੀਂ ਸਰ ਸਤਿਕਾਰ ਤਾਂ ਅਹੁਦੇ 'ਤੇ ਰਹੇ ਹੋ ਨਾ, ਤਖਤ ਸਾਹਿਬ 'ਤੇ ਵੀ ਤੁਸੀਂ ਸੇਵਾ ਨਿਭਾਈ ਆ, ਪਰ ਇਹ ਸ਼ਾਇਦ ਉਹ ਇਹ ਗੱਲ ਭੁੱਲ ਜਾਂਦੇ ਨੇ ਵੀ ਜਿਹੜੀ ਤੁਸੀਂ ਕਿਰਤ ਕਰ ਰਹੇ ਹੋ, ਮਿਹਨਤ ਕਰ ਰਹੇ ਹੋ, ਇਹ ਵੀ ਸਾਡੇ ਉਹ ਗੁਰੂ ਸਾਹਿਬ ਦੀ ਉਹ ਸਿੱਖਿਆ ਹੈਗੀ ਹੈ ਨਾ ਜੀ।
ਹਾਂਜੀ ਹਾਂਜੀ। ਪਹਿਲਾਂ ਸਾਡਾ ਮੇਨ ਮਕਸਦ ਨਾ ਸਾਡਾ ਜਿਹੜਾ ਧੁਰਾ ਸ਼ੁਰੂ ਹੁੰਦਾ ਜੀ, ਉਹ ਕਿਰਤ ਤੋਂ ਹੈ ਜੀ।
ਹੂੰ।
ਠੀਕ ਹੈ।
ਹਰ ਇੱਕ ਇਨਸਾਨ ਵਾਸਤੇ ਹੈ ਜੀ ਉਹ, ਕਿਸੇ ਵੀ ਮਜ਼ਹਬ ਦਾ ਹੋਵੇ। ਪਹਿਲਾਂ ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ।
ਹੂੰ। ਨਾਲੇ ਗੁਰੂ ਸਾਹਿਬ ਨੇ ਤਾਂ ਇਹ ਸਿੱਖਿਆ ਨਹੀਂ ਦਿੱਤੀ ਜੀ, ਉਹਨਾਂ ਨੇ ਤਾਂ ਕਰਕੇ ਦਿਖਾਇਆ ਵੀ ਇੱਦਾਂ ਕਰੋ ਤੁਸੀਂ, ਹੈ ਨਾ।
ਹਾਂਜੀ, ਪਹਿਲਾਂ ਉਹਨੇ ਆਪ ਕਰਕੇ ਕਰਿਆ, ਫਿਰ ਸਾਨੂੰ ਦੱਸਿਆ ਉਹਨਾਂ ਨੇ।
ਫੇਰ ਦੱਸਿਆ ਜੀ ਇਹ ਗੱਲ ਨਾ।
ਹਾਂਜੀ
ਬਹੁਤ ਵਧੀਆ ਲੱਗਿਆ ਜੀ ਇਸ ਭਾਈ ਸਤਨਾਮ ਸਿੰਘ ਖਾਲਸਾ ਜੀ ਸਨ ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ, ਅਤੇ ਕੁਲਚਿਆਂ ਦਾ ਇੱਥੇ ਕੰਮ ਕਰਦੇ ਨੇ, ਪਰ ਵਿਲੱਖਣ ਗੱਲ ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸੀ ਆ, ਇਹ ਹੈ ਕਿ ਇੱਥੇ ਇੱਕ ਗੋਲਕ ਲਗਾਈ ਹੋਈ ਹੈ ਇਹਨਾਂ ਨੇ ਆਪਣੇ ਇੱਥੇ ਕਾਰਟ 'ਤੇ। ਜਦੋਂ ਤੁਸੀਂ ਕੁਲਚਾ ਖਾਂਦੇ ਹੋ, ਉਹ ਤੋਂ ਬਾਅਦ 'ਚ ਆਪਣੀ ਮਰਜ਼ੀ ਦੇ ਨਾਲ ਜੇਕਰ ਤੁਹਾਡਾ ਦਿਲ ਕਰਦਾ ਤਾਂ ਤੁਸੀਂ ਪਾ ਸਕਦੇ ਹੋ ਉਹਦੇ ਵਿੱਚ ਪੈਸੇ, ਜੇਕਰ ਤੁਹਾਡਾ ਦਿਲ ਨਹੀਂ ਕਰਦਾ ਤਾਂ ਤੁਸੀਂ ਨਹੀਂ ਪਾ ਸਕਦੇ, ਇਹ ਤੁਹਾਡੀ ਇੱਛਾ ਹੈਗੀ। ਸੋ ਕਿਵੇਂ ਲੱਗਿਆ ਤੁਹਾਨੂੰ ਭਾਈ ਸਾਹਿਬ ਦਾ ਉਪਰਾਲਾ, ਜ਼ਰੂਰ ਕਮੈਂਟ ਕਰਨਾ ਅਤੇ ਵੀਡੀਓ ਲਾਈਕ ਕਰਕੇ ਸ਼ੇਅਰ ਕਰ ਦਿਓ। ਤੁਹਾਡੇ ਕੋਈ ਸਵਾਲ ਹੋਣ ਤਾਂ ਤੁਸੀਂ ਕਮੈਂਟ ਕਰ ਸਕਦੇ ਹੋ। ਭਾਈ ਸਾਹਿਬ ਦਾ ਨੰਬਰ ਵੀ ਵੀਡੀਓ ਦੇ ਵਿੱਚ ਜ਼ਰੂਰ ਦੇ ਦਾਂਗੇ, ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਜੇਕਰ ਤੁਸੀਂ ਇਹ ਏਰੀਆ ਦੇ ਵਿੱਚ ਆਉਂਦੇ ਹੋ ਤਾਂ ਇੱਕ ਵਾਰ ਜ਼ਰੂਰ ਇੱਥੇ ਵੀ ਆ ਕੇ ਜਾਓ, ਬਹੁਤ ਤੁਹਾਨੂੰ ਵਧੀਆ ਲੱਗੂਗਾ। ਬਹੁਤ ਸਾਫ਼ ਸਫਾਈ ਨਾਲ ਬਹੁਤ ਵਧੀਆ ਸਵਾਦ ਕੁਲਚੇ ਬਣਾਉਂਦੇ ਨੇ, ਅਸੀਂ ਆਪ ਛਕ ਕੇ ਹਟੇ ਹਾਂ ਪਹਿਲਾਂ। ਸੋ ਇਸ ਖਾਸ ਵੀਡੀਓ ਵਿੱਚ ਫਿਲਹਾਲ ਇੰਨਾ ਹੀ, ਮਿਲਦੇ ਹਾਂ ਜਲਦ ਕਿਸੇ ਹੋਰ ਨਵੇਂ ਅਪਡੇਟ ਦੇ ਨਾਲ। ਬਣੇ ਰਹਿਣਾ ਅਨਲਿਮਟਿਡ ਗਿਆਨ ਦੇ ਨਾਲ ਅਤੇ ਫਿਲਹਾਲ ਸਾਨੂੰ ਦਿਓ ਇਜਾਜ਼ਤ, ਧੰਨਵਾਦ ਜੀ। ਸੋ ਸਾਡੇ ਨਾਲ ਅਸ਼ਵਨੀ ਕੁਮਾਰ ਜੀ ਜੁੜੇ ਨੇ, ਜੋ ਕਿ ਇੱਥੇ ਨੇੜੇ ਹੀ ਇਹਨਾਂ ਦੇ ਦੁਕਾਨ ਕਰਦੇ ਨੇ ਭਾਈ ਸਾਹਿਬ ਦੇ, ਅਤੇ ਤੁਹਾਨੂੰ ਲੋਕੇਸ਼ਨ ਦੱਸਣਗੇ। ਜ਼ਰੂਰ ਦੱਸੋ ਜੀ ਇੱਕ ਵਾਰ ਵੀ ਇੱਥੇ ਆਉਣ ਦੇ ਲਈ ਲੋਕੇਸ਼ਨ ਕਿਵੇਂ?
ਇਹਨਾਂ ਦੀ ਲੋਕੇਸ਼ਨ ਹੈਗੀ ਹੈ ਸਰਕਾਰੀ ਸਕੂਲ ਨਾਨਗਰਾਂ।
ਹਾਂਜੀ, ਨਹੀਂ ਆਉਣ ਲਈ ਇਹ ਤਾਂ ਲੋਕੇਸ਼ਨ ਹੋ ਗਈ, ਜਿਵੇਂ ਕਿਸੇ ਨੇ ਬਾਹਰੋਂ ਆਉਣਾ ਤਾਂ ਉਹ ਕਿੱਧਰ ਕਿੱਧਰ ਦੀ ਕਿਹੜੇ ਰਸਤੇ ਦੀ ਆ ਸਕਦਾ?
ਤੁਸੀਂ ਨੰਗਲ ਡੈਮ ਆ ਸਕਦੇ ਜੀ, ਨੰਗਲ ਡੈਮ ਤੋਂ ਸਿੱਧਾ ਨਾਨਗਰਾਂ ਦਾ ਐਡਰੈਸ ਪੁੱਛ ਸਕਦੇ ਆ, ਜਾਂ ਸੰਤੋਸ਼ਗੜ੍ਹ ਤੋਂ ਵੀ ਆ ਸਕਦੇ ਆ।
ਅੱਛਾ,
ਅਤੇ ਜੇ ਇੱਧਰੋਂ ਨਹੀਂ ਆਉਣਾ ਤਾਂ ਆਪਾਂ ਵਾਇਆ anandpur sahib ਕਲਮਾ ਮੋੜ ਤੋਂ ਵੀ ਆਪਾਂ ਆ ਸਕਦੇ ਹਾਂ।
ਠੀਕ, ਕਲਮਾ ਮੋੜ ਤੋਂ।
ਇਹਨਾਂ ਹਾਂਜੀ, ਕਲਮਾ ਮੋੜ ਤੋਂ।
ਠੀਕ ਹੈ, ਬਾਕੀ ਲੋਕੇਸ਼ਨ ਹੋਊਗੀ ਉਰੇ ਦੀ, ਹੈ ਨਾ?
ਹਾਂਜੀ, ਲੋਕੇਸ਼ਨ ਪਾਈ ਹੋਈ ਹੈ, ਜਦੋਂ ਮਰਜ਼ੀ khalsa ਫਾਸਟ ਫੂਡ ਦੇ ਨਾਂ ਤੋਂ।
ਤੁਸੀਂ ਪਾਈ ਹੋਈ ਹੈ ਲੋਕੇਸ਼ਨ khalsa ਫਾਸਟ ਫੂਡ ਗੂਗਲ ਮੈਪ 'ਤੇ?
ਹਾਂਜੀ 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 ਇੰਸਟਾਗ੍ਰਾਮ 'ਤੇ ਵੀ ਹੈ, ਜਦ ਮਰਜ਼ੀ ਅਟੈਚ ਕਰਦੇ, ਫੋਨ ਨੰਬਰ ਵੀ ਹੈ ਇਹਨਾਂ ਦਾ।
ਠੀਕ ਹੈ, ਠੀਕ,
ਜਦੋਂ ਮਰਜ਼ੀ ਆਉਣਾ ਵੀਰ ਜੀ ਕੋਲ ਆ ਕੇ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਕੁਲਚੇ ਬਣਾਉਂਦੇ ਅਤੇ ਸਾਰੀ ਦੁਨੀਆ ਆਨੰਦ ਮਾਣਦੀ ਹੈ। ਅਤੇ ਇੰਸਟਾਗ੍ਰਾਮ 'ਤੇ ਨਹੀਂ, ਨਵਾਂ ਨਵਾਂ ਹੁਣ ਚੈਨਲ ਬਣਾਇਆ ਹੈਗਾ ਅਤੇ ਫੇਮਸ ਹੋ ਰਹੇ ਆ, ਬਹੁਤ ਵਧੀਆ। ਅਸੀਂ ਤਾਂ ਕਹਿੰਦੇ ਰੱਬ ਅੱਗੇ ਅਰਦਾਸ ਕਰਦੇ ਹਾਂ, ਰਾਤ ਦਿਨ ਰਾਤ ਤਰੱਕੀ ਕਰਨੇ ਆ। ਬਹੁਤ ਵਧੀਆ ਸੁਭਾਅ ਵੀ ਬਹੁਤ ਵਧੀਆ ਇਹਨਾਂ ਦਾ, ਇਹਨਾਂ ਦੇ ਬੱਚੇ ਵੀ ਵਧੀਆ ਅਤੇ ਇਹਨਾਂ ਦਾ ਜਿਹੜਾ ਹਸਮੁਖ ਸੁਭਾਅ ਆ, ਜਦੋਂ ਮਰਜ਼ੀ ਆਉਣਾ, ਕੋਈ ਇੱਦਾਂ ਦੀ ਗੱਲ ਨਹੀਂ ਹੈਗੀ। ਠੀਕ ਹੈ, ਸ਼ੁਕਰੀਆ।
ਧੰਨਵਾਦ। ਅਸੀਂ ਵੀਡੀਓ 'ਚ ਲਾ ਦੇਵਾਂਗੇ, ਤੁਸੀਂ ਬੋਲ ਵੀ ਦਿਓ ਇੱਕ ਵਾਰ।
ਹਾਂਜੀ ਮੇਰਾ ਨੰਬਰ ਹੈ ਜੀ ਪਚਾਨਵੇਂ ਨੌ ਸੌ ਚੌਵੀ ਪੈਂਤੀ ਸੱਤ ਸੌ ਵੀਹ,
ਹੈ ਕਿੰਨਾ ਜੀ?
ਪਚਾਨਵੇਂ ਨੌ ਸੌ ਚੌਵੀ ਪੈਂਤੀ ਸੱਤ ਸੌ ਵੀਹ।
ਪੈਂਤੀ ਸੱਤ ਸੌ ਵੀਹ। ਠੀਕ ਹੈ, ਅਤੇ ਪੇਜ ਕੀ ਨਾਂ 'ਤੇ ਬਣਾਇਆ ਇੰਸਟਾਗ੍ਰਾਮ 'ਤੇ ਤੁਸੀਂ?
ਪੇ ਜੀ khalsa ਫਾਸਟ ਫੂਡ।
ਠੀਕ ਹੈ, ਧੰਨਵਾਦ।